ਕਿਉਂ ਚੰਗੇ ਭਲੇ ਸਰਦਾਰ ਮੁੰਡੇ ਜਿਹੜੇ ਸੋਹਣੀਆਂ ਸਿਰ ਤੇ ਦਸਤਾਰਾਂ ਨੇ, ਸੋਹਣੇ ਦਾੜ੍ਹੇ ਨੇ, ਕਿਉਂ ਇੱਧਰਲੇ ਪਾਸੇ ਨੂੰ ਜਾ ਰਹੇ ਨੇ? ਇਹ ਸਾਰਾ ਕੁਝ ਹੋ ਕਿਉਂ ਰਿਹਾ?
ਇਹਦੇ ਵਿੱਚ ਮੁੱਖ ਕਾਰਨ ਨਿਕਲ ਕੇ ਆਇਆ ਕਿ ਬਹੁਤੇ ਜਿਹੜੇ ਇਹ ਗੇ ਵੱਲ ਧੱਕੇ ਗਏ ਜਾਂ ਕੁੜੀਆਂ ਲੈਸਬੀਅਨ ਬਣੀਆਂ, ਉਹਦਾ ਕਾਰਨ ਇੱਕ ਇਹ ਆਇਆ ਕਿ ਜਾਂ ਤੇ ਉਹਨਾਂ ਨੇ ਦਬਾਅ ਹੇਠ ਕੰਮ ਕੀਤਾ, ਜਾਂ ਜਿੱਦਾਂ ਕਹਿ ਲਓ ਸਕੂਲ ਕਾਲਜ ਜਿਹੜੇ ਬੱਚੇ ਹੋਸਟਲਾਂ 'ਚ ਰਹਿੰਦੇ ਆ, ਉਹਨਾਂ ਵਿੱਚ ਕਿਸੇ ਨਾ ਕਿਸੇ ਦੇ ਵਿੱਚ ਜਿਹੜਾ ਕੋਈ ਮੇਨ ਬੰਦਾ ਹੁੰਦਾ, ਕੋਈ ਲਾ ਲਓ ਡਾਕਟਰ ਲਾ ਲਓ, ਕੋਈ ਫੌਜ ਦਾ ਮੁਖੀ ਲਾ ਲਓ, ਕੋਈ ਮਤਲਬ ਕਿਸੇ ਵੀ ਮਹਿਕਮੇ ਦਾ ਮੁਖੀ ਲਾ ਲਓ, ਜਿਹਦੇ ਹੇਠ ਬੱਚੇ ਰਹਿੰਦੇ ਆ ਜਾਂ ਬੱਚੀਆਂ ਰਹਿੰਦੀਆਂ ਆ, ਉਹਨਾਂ ਦੇ ਵਿੱਚ ਇਹ ਜੀਨਸ ਹੁੰਦੇ ਆ ਜਾਂ ਕਿਸੇ ਪ੍ਰਵਿਰਤੀ ਰਾਹੀਂ ਉਹਦੇ 'ਚ ਇਹ ਔਗਣ ਹੁੰਦਾ। ਫੂਡ ਆ, ਜਿਵੇਂ ਮੋਮੋਜ਼ ਮੁੱਖ ਤੌਰ ਤੇ ਆ ਇਹਦੇ 'ਚ। ਮੋਮੋਜ਼ ਹੋ ਗਏ, ਨਿਊਡਲ ਹੋ ਗਏ, ਚਾਇਮੋਨ ਤੇ ਸਪਰਿੰਗ ਰੋਲ ਵਗੈਰਾ, ਜੋ ਵੀ ਆਪਾਂ ਲਟਰਮ ਪਟਰਮ, ਪੀਜ਼ਾ, ਬਰਗਰ, ਫਾਸਟ ਫੂਡ ਆ ਨਾ, ਤੇ ਇੱਕ ਨਾਨ ਵੈਜ ਮੇਨ। ਜੀ। ਨਾਨ ਵੈਜ ਮੇਨ ਮੈਂ ਤਾਂ ਕਿਹਾ ਕਿ ਜਿਹੜੇ ਆਪਣੇ ਇੱਧਰ ਖੁੱਲ੍ਹੇ ਆ ਸ਼ੈੱਡ, ਬਰੈਲਰ ਚੂਚਿਆਂ ਦੇ ਆ, ਮੁਰਗੀ ਖਾਨਾ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਹਨਾਂ ਨੂੰ ਛੇਤੀ ਤਿਆਰ ਕਰਨ ਦਾ ਕਰਕੇ, ਇੱਕ ਵਪਾਰ ਚਲਾਉਣ ਦਾ ਕਰਕੇ ਉਹਨੂੰ ਸਪੈਸ਼ਲ ਫੀਡ ਜਾਂ ਸਪੈਸ਼ਲ ਇੱਕ ਇੰਜੈਕਸ਼ਨ ਡੋਜ਼ ਦਿੰਦੇ, ਜਿਹੜਾ ਕਿ ਉਹ 40 ਦਿਨ ਦੇ ਵਿੱਚ ਪਲ ਕੇ ਤਿਆਰ ਹੋ ਜਾਂਦਾ 1.5 ਤੋਂ 2 ਕਿਲੋ।
ਮੁਰਗੇ ਨੂੰ?
ਹਾਂਜੀ, ਤੇ ਉਹ ਹੁਣ ਜਿਹੜਾ ਮੁਰਗਾ ਨਾ ਜੀ, ਜਿਹੜਾ ਇਹ ਸ਼ੈੱਡਾਂ ਦੇ ਵਿੱਚ, ਉਹ ਨਾ ਤੇ ਮੇਲ ਆ ਤੇ ਨਾ ਫੀਮੇਲ ਆ। ਫੇਰ ਹੁਣ ਤੁਸੀਂ ਇਹ ਤੋਂ ਮੇਲ ਫੀਮੇਲ ਦੀ ਆਸ ਕਿਉਂ ਕਰਦੇ ਜੇ? ਜੇ ਆਪਾਂ ਉਹਨੂੰ ਖਾ ਰਹੇ ਹਾਂ, ਜੇ ਉਹਦੇ 'ਚ ਉਹਦੇ ਹਾਰਮੋਨ ਤਬਦੀਲ ਹੋ ਗਏ ਆ, ਉਹ 40 ਦਿਨ ਦੇ ਵਿੱਚ ਜਿਹਨੇ ਇੱਕ ਬਣਨਾ ਮੁਰਗੇ ਨੇ 3 ਮਹੀਨੇ ਦੇ ਵਿੱਚ 1.5 ਤੋਂ 2 ਕਿਲੋ ਦਾ 90 ਦਿਨ ਦੇ, ਉਹ 40 ਦਿਨ 'ਚ ਬਣ ਰਿਹਾ, ਅੱਧੇ ਦਿਨ 'ਚ। It means ਕਿ ਉਹਨੂੰ ਕੋਈ ਪ੍ਰੀਜ਼ਰਵੇਟਿਵ ਗਲਤ ਚੀਜ਼ ਦਿੱਤੀ ਗਈ ਆ, ਜਿਹਨੇ ਉਹਦੇ ਹਾਰਮੋਨ ਤੇ ਅਸਰ ਕੀਤਾ ਆ ਤੇ ਉਹਦੀ ਫੈਟ ਵਧਾ ਤੀ ਇੱਕਦਮ। ਤੇ ਉਹ ਸੋ ਜੇ ਉਹਦੀ ਫੈਟ ਵਧੀ ਆ, ਉਹਦੇ ਤੇ ਅਸਰ ਹੋਇਆ ਤੇ ਐਗਜ਼ੈਕਟ ਜਿਹੜਾ ਚੀਜ਼ ਉਹਨੂੰ ਖਾ ਰਿਹਾ, ਇਨਹੇਲ ਕਰ ਰਿਹਾ, ਉਹਤੇ ਤੇ ਅਸਰ ਹੋਣਾ ਲਾਜ਼ਮੀ। ਆ ਵੀ ਆ ਬਾਬੇ ਮਹੰਤ ਖੁਸਰੇ, ਇਹ ਚੀਜ਼ ਤੇ ਸਦੀਆਂ ਤੋਂ ਹੀ ਚੱਲਦੀ ਆਉਂਦੀ।
ਸ਼ਾਰਟ ਹੋ ਜਾਂਦਾ ਵੀ ਯਾਰ ਕਿੰਨੀ ਸੋਹਣੀ ਦਸਤਾਰ ਸਜਾਈ ਹੈ, ਪਰ ਇਹਦੇ ਬਿਹਾਵ ਜਿਹੜਾ ਉਹ ਜਨਾਨੇ ਜਿਹੇ ਵਾਲਾ, ਇਹ ਕਿਵੇਂ ਦੇਖਦੇ ਇਸ ਚੀਜ਼?
ਇਹਨਾਂ ਦਾ ਇੱਕ ਹੋਰ ਕਿਊ ਸਟੈਂਡ ਕਰ ਗਿਆ, ਜਿਹਨੂੰ ਆਪਾਂ ਕਹਿੰਦੇ ਆ LGBTQ। ਮਤਲਬ ਕਿ ਉਹ ਲੈਸਬੀਅਨ, ਗੇ ਤੇ ਬਾਈਸੈਕਸੁਅਲ, ਇਹ ਸੈਕਸੁਅਲ ਜਿਹੜਾ ਵਾ, ਇੱਕ ਕੁਆਲਿਟੀ ਗਾੜੀ ਇਹਨਾਂ ਦੇ ਵਿੱਚ ਹੋਰ ਜਿਹੜੀ ਆ, ਉਹ ਮਿਕਦਾਰ ਵੱਧਦੀ ਜਾਂਦੀ ਆ, ਦਿਨ ਬਾਏ ਦਿਨ ਵੱਧਦੀ ਜਾ ਰਹੀ ਜਿਹੜੀ। ਕਿ ਉਹਦੇ ਵਿੱਚ ਕੁਝ ਪਰਸੈਂਟ ਤੇ ਪਾਇਆ ਗਿਆ ਜੀਨਸ। ਜੀਨਸ ਮਤਲਬ ਕਿ ਜੈਨੇਟਿਕ ਫੈਕਟਰ ਇੱਕ, ਜਾਂ ਤੇ ਜੇ ਕੋਈ ਲੈਸਬੀਅਨ ਜਾਂ ਬਾਈਸੈਕਸੁਅਲ ਜਾਂ ਇਹ ਕੋਈ ਗੇ ਹੈ ਤੇ ਉਹ ਜੈਨੇਟਿਕ ਫੈਕਟਰ ਮਤਲਬ ਕਿ ਜਾਂ ਤੇ ਉਹਦੇ ਪਰਿਵਾਰ ਦੇ ਵਿੱਚ ਪਿੱਛੇ ਕੋਈ ਪਿਓ, ਦਾਦਾ, ਨਾਨਾ, ਚਾਚਾ, ਤਾਇਆ ਸੀਗਾ ਤੇ ਉਹ ਜੀਨਸ ਦੇ ਥਰੂ ਅੱਗੇ ਆ ਗਿਆ।
ਬਲੱਡ ਰਾਹੀਂ।
ਬਲੱਡ ਰਾਹੀਂ। ਕਈਆਂ ਥਾਵਾਂ ਤੇ ਇਹ ਚੀਜ਼ਾਂ ਹੈਗੀਆਂ, ਜਾਂ ਉਹਨਾਂ ਦੇ ਸੀਨੀਅਰ ਰੈਗਿੰਗ ਥਰੂ ਇਹ ਚੀਜ਼ਾਂ ਕਰਦੇ ਆ ਕੁੜੀਆਂ ਨਾਲ ਲੈਸਬੀਅਨ ਜੋ ਇਹ ਹਰਕਤਾਂ, ਜਾਂ ਮੁੰਡਿਆਂ ਨਾਲ ਕੋਈ ਵਾਰਡਨ ਜਾਂ ਕੋਈ ਹੋਸਟਲ ਦਾ ਜਿਹੜਾ ਕੋਈ ਮੇਨ ਹੁੰਦਾ ਆ, ਜਾਂ ਕੋਈ ਸੀਨੀਅਰ ਹੁੰਦੇ ਆ, ਜਾਂ ਕੋਈ ਲਾ ਲਓ ਡਾਕਟਰ, ਸਟਾਫ ਨਰਸਾਂ ਜਿਹੜੀਆਂ ਸੀਨੀਅਰ ਆ, ਉਹ ਉਹਨਾਂ ਦੀਆਂ ਲੋੜਾਂ ਮੁਤਾਬਕ, ਕਿਸੇ ਨੂੰ ਪੈਸੇ ਦੀ ਲੋੜ ਹੁੰਦੀ ਆ, ਕਿਸੇ ਨੂੰ ਫੇਮਸ ਦੀ ਲੋੜ ਹੁੰਦੀ ਆ, ਜਾਂ ਕਿਸੇ ਦੀਆਂ ਮਜਬੂਰੀਆਂ ਹੁੰਦੀਆਂ, ਕੋਈ ਕਿਸੇ ਦੇ ਘਰੇ ਕੰਮ ਕਰਦਾ ਆ, ਕੋਈ ਯੂਨਿਟ 'ਚ ਰਹਿੰਦਾ ਆ, ਉਹ ਫਿਰ ਉਹ ਨਾ ਤੇ ਉਹਨਾਂ ਨੂੰ ਦਬਾਅ ਮਤਲਬ ਕਿ ਮਨ੍ਹਾ ਕਰ ਸਕਦਾ ਆ, ਫਿਰ ਉਹ ਦਬਾਅ ਹੇਠ ਆਣ ਕੇ ਮਜਬੂਰੀ ਵਸ ਬਹੁਤਿਆਂ ਨਾਲ ਇਹ ਚੀਜ਼ਾਂ ਹੋਈਆਂ। ਇਹ ਵੀ ਇੱਕ ਮੇਨ ਕਾਰਨ ਪਾਇਆ ਗਿਆ ਜਿਹੜੀ
ਜਾਂ ਦਬਾਅ ਜਾਂ ਮਜਬੂਰੀ।
ਮਜਬੂਰੀ ਤੇ ਜਾਂ ਪੈਸਾ, ਫੇਮਸ, ਇਹ ਤਿੰਨ ਚੀਜ਼ਾਂ ਰਲੀਆਂ। ਆਪਸ਼ਨ ਜਿਹੜਾ ਚੌਥਾ ਕਾਰਨ ਮੈਂ ਮੰਨਦਾ ਜ਼ਿਆਦਾ, ਉਹ ਇੱਕ ਪੈਸਾ ਤੇ ਇੱਕ ਆ ਸੋਸ਼ਲ ਮੀਡੀਆ। ਤੇ ਕੁਝ ਜਿਹੜੇ ਆ ਪਹਿਲੋਂ ਇਹ ਚੀਜ਼ਾਂ ਹਾਲੀਵੁੱਡ ਦੀਆਂ ਜਾਂ ਬਾਲੀਵੁੱਡ ਦੀਆਂ ਫਿਲਮਾਂ 'ਚ ਹੈਗਾ ਸੀਗਾ ਜਾਂ ਇਹਨਾਂ ਨੂੰ ਰੋਲ ਦਿੱਤੇ ਜਾਂਦੇ ਸੀ ਇਸ ਤਰ੍ਹਾਂ ਦੇ।
ਪਰ ਹੁਣ ਸਾਡੇ ਆ ਪੰਜਾਬ 'ਚ ਜਿਹੜਾ ਵਾ ਬਾਲੀਵੁੱਡ 'ਚ ਵੀ ਇਹਨੂੰ, ਜਿੱਦਾਂ ਪਿੱਛੇ ਜਿਹੇ ਇੱਕ ਫਿਲਮ ਬਣੀ ਆ, ਉਹ ਸ਼ਾਇਦ ਉਹ ਜਗਜੀਤ ਸੰਧੂ ਕੋਈ ਐਕਟਰ ਆ, ਉਹ ਪ੍ਰੋਡਿਊਸਰ ਨੇ ਫਿਲਮ ਕੀਤੀ ਤੇ ਮੈਡ ਸੰਧੂ ਨਾਂ ਦਾ ਇੱਕ ਜਿਹੜਾ ਇੱਕ ਗੇ ਆ, ਉਹਨੂੰ ਇਹਦੇ 'ਚ ਰੋਲ ਕਰਾਇਆ। ਹੁਣ ਉਹਦੇ ਵੱਲ ਵੇਖ ਕੇ ਜਿਹੜੇ ਬਾਕੀ ਆ, ਉਹਨਾਂ ਨੂੰ ਵੀ ਹਾਈਪ ਮਿਲਦੀ ਆ ਕਿ ਅਸੀਂ ਵੀ ਕਰੀਏ, ਕਿਉਂਕਿ ਇੱਕ ਤੇ ਇਹਦੇ ਥਰੂ ਪੈਸਾ ਆਉਂਦਾ, ਹਾਂ, ਤੇ ਇੱਕ ਸੋਸ਼ਲ ਮੀਡੀਆ ਤੇ ਜਲਦੀ ਸ਼ੋਹਰਤ ਹਾਸਲ ਕਰਨ ਦਾ ਕਰਕੇ ਤੇ ਇਹ ਚੀਜ਼ਾਂ ਨੂੰ ਉਹ ਜ਼ਿਆਦਾ ਸੋਸ਼ਲ ਮੀਡੀਆ ਤੇ ਇਨਫਲੂਐਂਸ ਕਰ
ਜਿਹੜਾ ਕਿੰਨਰ ਸਮਾਜ ਆ, ਥਰਡ ਜੈਂਡਰ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆਂ, ਉਹ ਤਾਂ ਹੈਗਾ, ਉਹਨੂੰ ਸਮਾਜ ਨੂੰ ਵੀ ਉਹਨਾਂ ਤੋਂ ਕੋਈ ਦਿੱਕਤ ਨਹੀਂ ਗੀ, ਕਿਉਂਕਿ ਉਹ ਕੁਦਰਤ ਨੇ ਉਹਨਾਂ ਨੂੰ ਬਣਾਇਆ ਹੈ। ਜੀ, ਜੀ। ਜਿਹੜੇ ਚੰਗੇ ਭਲੇ ਦਾੜ੍ਹੀਆਂ ਰੱਖ ਕੇ, ਵੱਡੇ ਵੱਡੇ ਪੱਗਾਂ ਵੀ ਸਜਾਈਆਂ ਹੁੰਦੀਆਂ, ਤੇ ਉਹ ਵੀ ਬੰਦੇ ਇਸ ਪਾਸੇ ਨੂੰ ਆ ਰਹੇ ਨੇ। ਇਹ ਗੱਲ ਜਿਹੜੀ ਹਜ਼ਮ ਨਹੀਂ ਹੁੰਦੀ ਸਾਡੇ ਸਮਾਜ।
ਤੇ ਉੱਥੇ ਉਹ ਬੰਦਾ ਵੀ ਸ਼ਰਮ ਮਹਿਸੂਸ ਕਰਦਾ ਸੀ ਜਿਹਨੂੰ ਇਹ ਨੁਕਸ ਹੈਗਾ ਸੀ, ਹਾਂ, ਬਿਲਕੁਲ। ਵੀ ਪਰਮੇਸ਼ਰ ਨੇ ਮੈਨੂੰ ਜੇ ਐਵੇਂ ਦਾ ਬਣਾਇਆ ਆ ਤੇ ਜਾਂ ਮੈਨੂੰ ਇਹ ਸਮਾਜ ਜੇ ਉਹ ਐਕਸੈਪਟ ਨਹੀਂ ਕਰ ਰਿਹਾ ਤੇ ਮੈਂ ਇਹ ਚੀਜ਼ ਨੂੰ ਜਿਹੜਾ ਵਾ ਬਾਹਰ ਨਾ ਲੈ ਕੇ ਆਵਾਂ। ਤਾਂ ਸੋ ਸਿਆਣੇ ਕਹਿ ਸਕਦੇ ਵੀ ਉਹ ਸਮਾਂ ਇਹੋ ਜਿਹਾ ਸੀ, ਪਰ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਤੇ ਇੱਕ ਸਾਡੇ ਜਦੋਂ ਮਤਲਬ ਕਿ ਫਿਲਮਾਂ ਐਕਟਰਾਂ ਨੇ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਪ੍ਰਣਾਲੀ ਜਿਹੜੀ ਆ ਉਹ ਨਿੱਘਰ ਕੇ ਬਾਹਰ ਆਉਣੀ ਸ਼ੁਰੂ ਹੋ ਗਈ। ਤੇ ਪਰ ਇਹ ਜਿਹੜੀ ਆ ਬਹੁਤ ਵੱਡੀ ਸਾਡੀ ਤਰਾਸਦੀ ਆ।
ਸਮਾਜ ਨੂੰ, ਜੀ, ਉਹਨਾਂ ਨੂੰ ਅਪਣਾ ਲੈਣਾ ਚਾਹੀਦਾ ਕਿ ਜਾਂ ਫਿਰ ਉਹਨਾਂ ਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ?
ਵੀ ਇੱਕ ਤਾਂ ਇਹ ਜਿਹੜੀ ਪ੍ਰਵਿਰਤੀ ਹੈ ਇਹਦੀ ਵਧੀ ਕਿਉਂ ਤੇ ਵਧਣ ਦਾ ਕਾਰਨ ਕੀ ਹੈ, ਜਿਹੜਾ ਮੈਂ ਤੁਹਾਨੂੰ ਦੱਸ ਚੁੱਕਾ। ਤੇ ਇਹ ਵੱਧ ਗਈ ਜਿਹੜੀ, ਇਹਨੂੰ ਸਮਾਜ ਕਦੇ ਵੀ ਐਕਸੈਪਟ ਨਹੀਂ ਕਰੂ।
ਅਕਸਰ ਪਿਛਲੇ ਲੰਬੇ ਸਮੇਂ ਤੋਂ ਨਾ ਕੁਝ ਸਮਾਜ ਦੇ ਵਿੱਚ, ਜਿਹਨੂੰ ਆਪਾਂ ਕਹਿ ਲਈਏ ਵੀ ਪਹਿਲਾਂ ਤਾਂ ਸਾਡਾ ਸਮਾਜ ਜਿਹੜਾ ਵਾ ਮੇਲ ਜਾਂ ਫੀਮੇਲ ਤੇ ਚੱਲਦਾ ਸੀ, ਤੇ ਹੁਣ ਕੁਝ ਨਵਾਂ ਜਿਹੜਾ ਆ ਰਿਹਾ, ਜਿਹਨਾਂ ਨੂੰ ਕਈ ਤਰ੍ਹਾਂ ਦੇ ਨਾਂ ਲੋਕ ਦਿੰਦੇ ਨੇ, ਪਰ ਆਪਾਂ ਉਹਨਾਂ ਨੂੰ ਗੇ ਹੀ ਕਵਾਂਗੇ। ਤਾਂ ਉਹਨਾਂ ਦਾ ਇੱਕ ਮਸਲਾ ਜਿਹਾ ਕਾਫੀ ਉੱਠਿਆ ਵੀ ਇਹ ਕਾਰਨ ਕੀ ਹੈ, ਕਿਉਂ ਚੰਗੇ ਭਲੇ ਸਰਦਾਰ ਮੁੰਡੇ ਜਿਹੜੇ ਸੋਹਣੀਆਂ ਸਿਰ ਤੇ ਦਸਤਾਰਾਂ ਨੇ, ਸੋਹਣੇ ਦਾੜ੍ਹੇ ਨੇ, ਕਿਉਂ ਇੱਧਰਲੇ ਪਾਸੇ ਨੂੰ ਜਾ ਰਹੇ ਨੇ? ਇਹ ਸਾਰਾ ਕੁਝ ਹੋ ਕਿਉਂ ਰਿਹਾ ਵਾ? ਆਪਾਂ ਅੱਜ ਇਸ ਚੀਜ਼ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ, ਇਹਦੇ ਕਾਰਨ ਜਾਣਾਂਗੇ ਤੇ ਇਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਡਾਕਟਰ ਗੁਰਨਿਸ਼ਾਨ ਸਿੰਘ ਜੀ, ਤੇ ਆਪਾਂ ਆਉਣੇ ਫਤਿਹ ਸਾਂਝ ਤੇ ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਆਪਾਂ ਇਸ ਚੀਜ਼ ਦੇ ਕਾਰਨ ਜਾਣਨ ਦੀ ਕੋਸ਼ਿਸ਼ ਕਰੀਏ ਵੀ ਅੱਜ ਹੁਣ ਤੁਸੀਂ ਵੇਖੋ ਵੀ ਜਿਹਨੂੰ ਕਹੀਦਾ ਨਾ, ਕਈ ਵਾਰੀ ਜੇ ਬੰਦਾ ਉਸ ਤਰ੍ਹਾਂ ਦਾ ਹੋਵੇ ਤੇ ਬੰਦਾ ਇੱਕਦਮ ਸ਼ਾਰਟ ਹੋ ਜਾਂਦਾ ਵੀ ਯਾਰ ਕਿੰਨੀ ਸੋਹਣੀ ਦਸਤਾਰ ਸਜਾਈ ਹੈ, ਪਰ ਇਹਦੇ ਵਿਹਾਵ ਜਿਹੜਾ ਉਹ ਜਨਾਨੇ ਜਿਹੇ ਵਾਲਾ, ਇਹ ਕਿਵੇਂ ਦੇਖਦੇ ਇਸ ਚੀਜ਼ ਨੂੰ?
ਇਹ ਵੇਖੋ ਵੀਰ ਜੀ, ਜਿਹੜਾ ਇਹ ਟਰਾਂਸਜੈਂਡਰ ਆ, ਇਹ ਪ੍ਰਕਿਰਿਆ ਜਿਹੜੀ ਆ, ਜਾਂ ਆਪਾਂ ਪੰਜਾਬੀ ਭਾਸ਼ਾ ਜਾਂ ਸ਼ੁੱਧ ਭਾਸ਼ਾ ਜਿਹੜੀ ਆਪਾਂ ਵਰਤਦੇ ਆਂ ਵੀ ਆ ਬਾਬੇ ਮਹੰਤ ਖੁਸਰੇ, ਇਹ ਚੀਜ਼ ਤੇ ਸਦੀਆਂ ਤੋਂ ਹੀ ਚੱਲਦੀ ਆਉਂਦੀ ਆ।
ਜੀ, ਜੀ।
ਇਹ ਹੋਰ ਕੰਟਰੀਆਂ 'ਚ, ਵੈਸਟ 'ਚ, ਨਾਰਥ 'ਚ ਤੇ ਸਾਡੇ ਪੰਜਾਬ 'ਚ ਸਾਰੀ ਪੁਰਾਣੀ ਸੀ। ਪਹਿਲੋਂ ਰਾਜੇ ਮਹਾਰਾਜੇ ਆਪਦੀਆਂ ਰਾਣੀਆਂ ਦੀ ਰਾਖੀ ਲਈ ਵੀ ਇਹਨਾਂ ਨੂੰ ਰੱਖਦੇ ਰਹੇ ਆ। ਇਹ ਤੇ ਇੱਕ ਪੁਰਾਣੀ ਪ੍ਰਕਿਰਿਆ ਇੱਕ ਨੂੰ ਕਹਿ ਸਕਦੇ ਵੀ ਚੱਲੀ ਆਉਂਦੀ ਟਰਾਂਸਜੈਂਡਰ ਜਿਹੜਾ ਹੈਗਾ।
ਜੀ, ਜੀ, ਜੀ।
ਪਰ ਹੁਣ ਉਸ ਤੋਂ ਅਲੱਗਾ ਇਹ ਅੱਗੇ ਇਹਨਾਂ ਦਾ ਇੱਕ ਹੋਰ ਕਿਊ ਸਟੈਂਡ ਕਰ ਗਿਆ, ਜਿਹਨੂੰ ਆਪਾਂ ਕਹਿੰਦੇ ਆਂ LGBTQ। ਮਤਲਬ ਕਿ ਉਹ ਲੈਸਬੀਅਨ, ਗੇ ਤੇ ਬਾਈਸੈਕਸੁਅਲ, ਇਹ ਸੈਕਸੁਅਲ ਜਿਹੜਾ ਵਾ ਇੱਕ ਕੁਆਲਿਟੀ ਗਾੜੀ ਇਹਨਾਂ ਦੇ ਵਿੱਚ ਹੋਰ ਜਿਹੜੀ ਆ ਉਹ ਮਿਕਦਾਰ ਵੱਧਦੀ ਜਾਂਦੀ ਆ, ਦਿਨ ਬਾਏ ਦਿਨ ਵੱਧਦੀ ਜਾ ਰਹੀ ਜਿਹੜੀ। ਇਹਦਾ ਮੁੱਖ ਕਾਰਨ ਮੈਂ ਤੇ ਜਿਹੜਾ ਮੰਨਿਆ ਤੇ ਜਿਹੜੀ ਅਮਰੀਕਾ ਜਾਂ ਵੱਡੇ ਮੁਲਕਾਂ ਦੇ ਵਿੱਚ ਖੋਜ ਹੋਈ ਇਹਦੇ ਬਾਰੇ, ਜਾਂ ਚੱਲ ਰਹੀ ਅੱਜ ਵੀ, ਵੀ ਇਹਦਾ ਕੀ ਕਾਰਨ ਆ, ਉੱਥੇ ਇਹਨਾਂ ਦੀ ਮਿਕਦਾਰ ਇੱਥੋਂ ਤੱਕ ਵਧ ਗਈ ਕਿ ਉਹਨਾਂ ਨੂੰ ਇੱਕ ਕਮਿਊਨਿਟੀ ਜਾਂ ਇੱਕ ਜਗ੍ਹਾ ਦੇਣੀ ਪਈ ਵੀ ਤੁਸੀਂ ਜੋ ਆਪਦਾ ਕਿਰਿਆਕਰਮ ਇੱਥੇ ਕਰਦੇ ਰਹੋ।
ਜੀ।
ਮਤਲਬ ਕਿ ਇੰਨੀ ਜ਼ਿਆਦਾ ਇਹਨਾਂ ਦੀ ਮਿਕਦਾਰ ਜਿਹੜੀ ਆ ਜ਼ਿਆਦਾ ਵਧ ਗਈ। ਉਹਦਾ ਕਾਰਨ ਕੀ ਰਿਹਾ?
ਅਮਰੀਕਾ ਦੇ ਵਿੱਚ?
ਹਾਂਜੀ, ਅਮਰੀਕਾ ਜਾਂ ਹੋਰ ਵੀ ਯੂਕੇ ਵਰਗੀਆਂ ਕੰਟਰੀਆਂ ਦੇ ਵਿੱਚ, ਇੰਗਲੈਂਡ ਵਰਗੀਆਂ ਕੰਟਰੀਆਂ ਦੇ ਵਿੱਚ।
ਜੀ।
ਉੱਥੇ ਉਹਨਾਂ ਨੇ ਇਹਦੇ ਤੇ ਖੋਜ ਕੀਤੀ ਜਾਂ ਚੱਲ ਰਹੀ ਅੱਜ ਵੀ, ਵੀ ਇਹਦੇ ਕਾਰਨ ਕੀ। ਉਹਦੇ ਵਿੱਚ ਕੁਝ ਪਰਸੈਂਟ ਤੇ ਪਾਇਆ ਗਿਆ ਜੀਨਸ। ਜੀਨਸ ਮਤਲਬ ਕਿ ਜੈਨੇਟਿਕ ਫੈਕਟਰ ਇੱਕ, ਜਾਂ ਤੇ ਜੇ ਕੋਈ ਲੈਸਬੀਅਨ ਜਾਂ ਬਾਇਸੈਕਸੁਅਲ ਜਾਂ ਇਹ ਕੋਈ ਗੇ ਹੈ ਤੇ ਉਹ ਜੈਨੇਟਿਕ ਫੈਕਟਰ, ਮਤਲਬ ਕਿ ਜਾਂ ਤੇ ਉਹਦੇ ਪਰਿਵਾਰ ਦੇ ਵਿੱਚ ਪਿੱਛੇ ਕੋਈ ਪਿਓ, ਦਾਦਾ, ਨਾਨਾ, ਚਾਚਾ, ਤਾਇਆ ਸੀਗਾ ਤੇ ਉਹ ਜੀਨਸ ਦੇ ਥਰੂ ਅੱਗੇ ਆ ਗਿਆ।
ਬਲੱਡ ਰਾਹੀਂ।
ਬਲੱਡ ਰਾਹੀਂ। ਤੇ ਪਰ ਜਿਹੜਾ ਬਹੁਤਾ ਕਰਕੇ ਜਿਹੜਾ ਉਹਨਾਂ ਨੇ ਇਹਦੇ 'ਚ ਕੁਆਲਿਟੀ ਪਾਈ ਆ ਵੀ ਇਹ ਕਿਉਂ ਵਧੀ ਆ, ਉਹ ਆਪਣੀ ਐਨਵਾਇਰਮੈਂਟ, ਵਾਤਾਵਰਨ ਤੇ ਆਪਣਾ ਰਹਿਣ ਸਹਿਣ, ਆਸ-ਪਾਸ ਕਮਿਊਨਿਟੀ, ਸੁਸਾਇਟੀ ਦਾ ਕਾਰਨ ਦੱਸਿਆ ਗਿਆ, ਜਾਂ ਮਤਲਬ ਕਿ ਜਿਹਦੇ ਖੋਜ ਵਿੱਚ ਪਾਇਆ ਗਿਆ ਜਾਂ ਚੱਲ ਰਹੀ ਹੈ ਜਿਹੜੀ ਅਜੇ ਵੀ। ਉਹ ਕਿੱਦਾਂ ਆ? ਉਹਦੇ ਵਿੱਚ ਇਹ ਮਤਲਬ ਕਿ ਜਿਹੜੀ ਕਮਿਊਨਿਟੀ ਐਨਵਾਇਰਮੈਂਟ ਨੂੰ ਉਹਨਾਂ ਕਿਉਂ ਜ਼ਿਆਦਾ ਤਰਜੀਹ ਦਿੱਤੀ ਵੀ ਇਹ ਇੱਦਾਂ ਕਿੱਦਾਂ ਮਤਲਬ ਕਿ ਗੇ ਲੈਸਬੀਅਨ ਬਣ ਰਹੇ ਆ।
ਜੀ।
ਇਹਦੇ ਵਿੱਚ ਮੁੱਖ ਕਾਰਨ ਨਿਕਲ ਕੇ ਆਇਆ ਕਿ ਬਹੁਤੇ ਜਿਹੜੇ ਇਹ ਗੇ ਵੱਲ ਧੱਕੇ ਗਏ ਜਾਂ ਕੁੜੀਆਂ ਲੈਸਬੀਅਨ ਬਣੀਆਂ, ਉਹਦਾ ਕਾਰਨ ਇੱਕ ਇਹ ਆਇਆ ਕਿ ਜਾਂ ਤੇ ਉਹਨਾਂ ਨੇ ਦਬਾਅ ਹੇਠ ਕੰਮ ਕੀਤਾ, ਜਾਂ ਜਿੱਦਾਂ ਕਹਿ ਲਓ ਸਕੂਲ ਕਾਲਜ ਜਿਹੜੇ ਬੱਚੇ ਹੋਸਟਲਾਂ 'ਚ ਰਹਿੰਦੇ ਆ, ਉਹਨਾਂ ਵਿੱਚ ਕਿਸੇ ਨਾ ਕਿਸੇ ਦੇ ਵਿੱਚ ਜਿਹੜਾ ਕੋਈ ਮੇਨ ਬੰਦਾ ਹੁੰਦਾ, ਕੋਈ ਲਾ ਲਓ ਡਾਕਟਰ ਲਾ ਲਓ, ਕੋਈ ਫੌਜ ਦਾ ਮੁਖੀ ਲਾ ਲਓ, ਕੋਈ ਮਤਲਬ ਕਿਸੇ ਵੀ ਮਹਿਕਮੇ ਦਾ ਮੁਖੀ ਲਾ ਲਓ, ਜਿਹਦੇ ਹੇਠ ਬੱਚੇ ਰਹਿੰਦੇ ਆ ਜਾਂ ਬੱਚੀਆਂ ਰਹਿੰਦੀਆਂ ਆ, ਉਹਨਾਂ ਦੇ ਵਿੱਚ ਇਹ ਜੀਨਸ ਹੁੰਦੇ ਆ ਜਾਂ ਕਿਸੇ ਪ੍ਰਵਿਰਤੀ ਰਾਹੀਂ ਉਹਦੇ 'ਚ ਇਹ ਔਗਣ ਹੁੰਦਾ। ਉਹ ਅਗਾੜੀ ਫਿਰ ਦਬਾਅ ਪਾ ਕੇ ਜਿਹੜੇ ਆ ਆਪਣੇ ਬੱਚਿਆਂ 'ਚ ਇਹ ਚੀਜ਼ ਕਰਾਉਂਦਾ। ਫਿਰ ਜਦੋਂ ਬੱਚੇ ਪਹਿਲੀ ਅਵਸਥਾ ਦੇ ਵਿੱਚ 11, 12, 14 ਸਾਲ ਦੀ ਉਮਰ ਦੇ ਵਿੱਚ ਇਹ ਚੀਜ਼ ਨੂੰ ਫੇਸ ਕਰਦੇ ਆ, ਉਹ ਫਿਰ ਅੱਗੇ ਉਹਨਾਂ ਦੇ ਵਿੱਚ ਜਿਹੜੇ ਆ ਗੁਣ, ਉਹ ਜਾਂ ਤੇ ਮੁੰਡਿਆਂ ਵਾਲੇ, ਮੁੰਡਿਆਂ 'ਚ ਇੰਟਰਸਟ ਜਾਂ ਕੁੜੀਆਂ 'ਚ ਇੰਟਰਸਟ ਜਿਹੜੇ ਉਹ ਦਰਕਨਾਰ ਕਰ ਜਾਂਦੇ, ਉਹਨਾਂ ਦੇ ਵਿੱਚ ਵਿਕਸਿਤ ਹੋ ਜਾਂਦੇ ਆ। ਉਹ ਫਿਰ ਉਹਨਾਂ ਦੀ ਸੋਚ, ਜਿਹੜੇ ਹਾਰਮੋਨਸ ਆ, ਉਸੇ ਤਰ੍ਹਾਂ ਦੇ ਹੋ ਜਾਂਦੇ ਆ। ਇੱਕ ਕਾਰਨ ਇਹ ਰਿਹਾ, ਇੱਕ ਜੈਨੇਟਿਕ ਫੈਕਟਰ ਲਾ ਲਓ, ਜੀਨਸ। ਦੂਜਾ ਜਿਹੜਾ ਵਾ ਆਪਣਾ ਐਨਵਾਇਰਮੈਂਟ। ਐਨਵਾਇਰਮੈਂਟ ਦੇ ਵਿੱਚ ਕੀ ਆਉਂਦਾ ਵੀ ਜਿੱਦਾਂ ਕੁੜੀਆਂ ਮੁੰਡੇ ਹੋਸਟਲ ਰਹਿੰਦੇ, ਉੱਥੇ ਕੋਈ, ਚਲੋ ਸੌਰੀ ਟੂ ਸੇ ਵੀ ਸਾਰੇ ਨਹੀਂ ਕਹਿੰਦਾ, ਬਹੁਤ ਚੰਗੇ ਸਕੂਲ, ਕਾਲਜ, ਯੂਨੀਵਰਸਿਟੀਆਂ ਜਿੱਥੇ ਬਹੁਤ ਸੋਹਣੇ ਪ੍ਰਬੰਧ ਆ, ਬਹੁਤ ਸੋਹਣੀ ਗਾਈਡੈਂਸ ਆ, ਤੇ ਪਰ ਕਈਆਂ ਥਾਵਾਂ ਤੇ ਇਹ ਚੀਜ਼ਾਂ ਹੈਗੀਆਂ, ਜਾਂ ਉਹਨਾਂ ਦੇ ਸੀਨੀਅਰ ਰੈਗਿੰਗ ਥਰੂ ਇਹ ਚੀਜ਼ਾਂ ਕਰਦੇ ਆ ਕੁੜੀਆਂ ਨਾਲ ਲੈਸਬੀਅਨ ਜੋ ਇਹ ਹਰਕਤਾਂ, ਜਾਂ ਮੁੰਡਿਆਂ ਨਾਲ ਕੋਈ ਵਾਰਡਨ ਜਾਂ ਕੋਈ ਹੋਸਟਲ ਦਾ ਜਿਹੜਾ ਕੋਈ ਮੇਨ ਹੁੰਦਾ ਆ, ਜਾਂ ਕੋਈ ਸੀਨੀਅਰ ਹੁੰਦੇ ਆ, ਜਾਂ ਕੋਈ ਲਾ ਲਓ ਡਾਕਟਰ, ਸਟਾਫ ਨਰਸਾਂ ਜਿਹੜੀਆਂ ਸੀਨੀਅਰ ਆ, ਉਹ ਉਹਨਾਂ ਦੀਆਂ ਲੋੜਾਂ ਮੁਤਾਬਕ, ਕਿਸੇ ਨੂੰ ਪੈਸੇ ਦੀ ਲੋੜ ਹੁੰਦੀ ਆ, ਕਿਸੇ ਨੂੰ ਫੇਮਸ ਦੀ ਲੋੜ ਹੁੰਦੀ ਆ, ਜਾਂ ਕਿਸੇ ਦੀਆਂ ਮਜਬੂਰੀਆਂ ਹੁੰਦੀਆਂ, ਕੋਈ ਕਿਸੇ ਦੇ ਘਰੇ ਕੰਮ ਕਰਦਾ ਆ, ਕੋਈ ਯੂਨਿਟ 'ਚ ਰਹਿੰਦਾ ਆ, ਉਹ ਫਿਰ ਨਾ ਤੇ ਉਹਨਾਂ ਨੂੰ ਦਬਾਅ ਮਤਲਬ ਕਿ ਮਨ੍ਹਾ ਕਰ ਸਕਦਾ ਆ, ਫਿਰ ਉਹ ਦਬਾਅ ਹੇਠ ਆਣ ਕੇ ਮਜਬੂਰੀ ਵੱਸ ਬਹੁਤਿਆਂ ਨਾਲ ਇਹ ਚੀਜ਼ਾਂ ਹੋਈਆਂ। ਇਹ ਵੀ ਇੱਕ ਮੇਨ ਕਾਰਨ ਪਾਇਆ ਗਿਆ ਜਿਹੜੀ
ਜਾਂ ਦਬਾਅ ਜਾਂ ਮਜਬੂਰੀ।
ਮਜਬੂਰੀ ਤੇ ਜਾਂ ਪੈਸਾ, ਫੇਮਸ, ਇਹ ਤਿੰਨ ਚੀਜ਼ਾਂ ਰਲੀਆਂ। ਹੁਣ ਇਸ ਤੋਂ ਅੱਗੇ ਜਿਹੜੀ ਚੀਜ਼ ਇੱਕ ਹੋਰ ਰਲ ਗਈ ਉਹ ਆਪਣਾ ਹੋ ਗਿਆ ਫਾਸਟ ਫੂਡ, ਖਾਣ ਪੀਣ, ਜਿਹੜਾ ਕਿ ਸਾਰਾ ਹੀ ਸਾਰਾ ਸਰਾਸਰ ਗਲਤ ਆ।
ਜੀ।
ਸਾਡੇ ਪੰਜਾਬ ਦੇ ਵਿੱਚ ਮਤਲਬ ਕਿ ਚਾਰ ਰੁੱਤਾਂ ਬਹੁਤ ਸੋਹਣੀਆਂ, ਮੌਸਮ ਦੇ ਅਨੁਕੂਲ ਸਾਡੇ ਖਾਣੇ ਆ, ਖਾਣ ਪੀਣ ਹੀ, ਰਹਿਣ ਸਹਿਣ ਹੀ, ਸਾਰਾ ਕੁਝ ਹੀ। ਉਹ ਸਾਰੇ ਹੀ ਸਾਡੇ ਆਉਣ ਵਾਲੇ ਯੂਥ ਨੇ ਜਿਹੜੇ ਆ ਹੁਣ ਵਾਲੀ ਪੀੜ੍ਹੀ ਚੱਲ ਰਹੀ ਆ। ਜੀ। ਜਾਂ ਉਹਦੇ ਵਿੱਚ ਇਕੱਲਾ ਪੀੜ੍ਹੀ ਦਾ ਕਸੂਰਵਾਰ ਨਹੀਂ ਮੈਂ ਕਹਿੰਦਾ, ਜਾਂ ਸਾਡੇ ਵੱਡਿਆਂ ਦਾ ਵੀ ਕਸੂਰਵਾਰ, ਕਿਉਂਕਿ ਉਹਨਾਂ ਨੇ ਅਵੋਇਡ ਕੀਤਾ। ਉਹਨਾਂ ਘਰ 'ਚ ਜਦੋਂ ਚੀਜ਼ਾਂ ਬਣਨੀਆਂ ਹੀ ਛੱਡਤੀਆਂ ਤੇ ਫਿਰ ਬੱਚਿਆਂ ਨੇ ਉਹ ਫੇਸ ਕਰਨੀਆਂ ਹੀ, ਖਾਣੀਆਂ ਕਿੱਥੋਂ ਸੀਗੀਆਂ? ਬਿਲਕੁਲ। ਇੱਕ ਇਹ ਕਾਰਨ ਵੀ ਰਿਹਾ ਸਾਡਾ ਖਾਣ ਪੀਣ ਜਿਹੜਾ ਚਾਈਨੀਜ਼ ਫੂਡ ਆ, ਜਿਵੇਂ ਮੋਮੋਜ਼ ਮੁੱਖ ਤੌਰ ਤੇ ਇਹਦੇ 'ਚ। ਮੋਮੋਜ਼ ਹੋ ਗਏ, ਨਿਊਡਲ ਹੋ ਗਏ, ਚਾਇਮੋਨ ਤੇ ਸਪਰਿੰਗ ਰੋਲ ਵਗੈਰਾ, ਜੋ ਵੀ ਆਪਾਂ ਲਟਰਮ ਪਟਰਮ, ਪੀਜ਼ਾ, ਬਰਗਰ, ਫਾਸਟ ਫੂਡ ਹੈ ਨਾ, ਤੇ ਇੱਕ ਨਾਨ ਵੈਜ ਮੇਨ। ਜੀ। ਨਾਨ ਵੈਜ ਮੇਨ ਮੈਂ ਤਾਂ ਕਿਹਾ ਕਿ ਜਿਹੜੇ ਆਪਣੇ ਇੱਧਰ ਖੁੱਲ੍ਹੇ ਆ ਸ਼ੈੱਡ, ਬਰੈਲਰ ਚੂਚਿਆਂ ਦੇ ਆ, ਮੁਰਗੀ ਖਾਨਾ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਉਹਨਾਂ ਨੂੰ ਛੇਤੀ ਤਿਆਰ ਕਰਨ ਦਾ ਕਰਕੇ, ਇੱਕ ਵਪਾਰ ਚਲਾਉਣ ਦਾ ਕਰਕੇ ਉਹਨੂੰ ਸਪੈਸ਼ਲ ਫੀਡ ਜਾਂ ਸਪੈਸ਼ਲ ਇੱਕ ਇੰਜੈਕਸ਼ਨ ਡੋਜ਼ ਦਿੰਦੇ, ਜਿਹੜਾ ਕਿ ਉਹ 40 ਦਿਨ ਦੇ ਵਿੱਚ ਪਲ ਕੇ ਤਿਆਰ ਹੋ ਜਾਂਦਾ 1.5 ਤੋਂ 2 ਕਿਲੋ।
ਮੁਰਗੇ ਨੂੰ?
ਹਾਂਜੀ। ਤੇ ਉਹ ਹੁਣ ਜਿਹੜਾ ਮੁਰਗਾ ਨਾ ਜੀ, ਜਿਹੜਾ ਇਹ ਸ਼ੈੱਡਾਂ ਦੇ ਵਿੱਚ, ਉਹ ਨਾ ਤੇ ਮੇਲ ਆ ਤੇ ਨਾ ਫੀਮੇਲ ਆ। ਫਿਰ ਹੁਣ ਤੁਸੀਂ ਇਹ ਤੋਂ ਮੇਲ ਫੀਮੇਲ ਦੀ ਆਸ ਕਿਉਂ ਕਰਦੇ ਜੀ? ਜੇ ਆਪਾਂ ਉਹਨੂੰ ਖਾ ਰਹੇ ਹਾਂ, ਜੇ ਉਹਦੇ 'ਚ ਉਹਦੇ ਹਾਰਮੋਨ ਤਬਦੀਲ ਹੋ ਗਏ ਆ, ਉਹ 40 ਦਿਨ ਦੇ ਵਿੱਚ ਜਿਹਨੇ ਇੱਕ ਬਣਨਾ ਮੁਰਗੇ ਨੇ 3 ਮਹੀਨੇ ਦੇ ਵਿੱਚ 1.5 ਤੋਂ 2 ਕਿਲੋ ਦਾ 90 ਦਿਨ ਦੇ, ਉਹ 40 ਦਿਨ 'ਚ ਬਣ ਰਿਹਾ, ਅੱਧੇ ਦਿਨ 'ਚ। It means ਕਿ ਉਹਨੂੰ ਕੋਈ ਪ੍ਰੀਜ਼ਰਵੇਟਿਵ ਗਲਤ ਚੀਜ਼ ਦਿੱਤੀ ਗਈ ਆ, ਜਿਹਨੇ ਉਹਦੇ ਹਾਰਮੋਨ ਤੇ ਅਸਰ ਕੀਤਾ ਆ ਤੇ ਉਹਦੀ ਫੈਟ ਵਧਾ ਤੀ ਇੱਕਦਮ। ਤੇ ਉਹ ਸੋ ਜੇ ਉਹਦੀ ਫੈਟ ਵਧੀ ਆ, ਉਹਦੇ ਤੇ ਅਸਰ ਹੋਇਆ ਤੇ ਐਗਜ਼ੈਕਟ ਜਿਹੜਾ ਚੀਜ਼ ਉਹਨੂੰ ਖਾ ਰਿਹਾ, ਇਨਹੇਲ ਕਰ ਰਿਹਾ, ਉਹਤੇ ਤੇ ਅਸਰ ਹੋਣਾ ਲਾਜ਼ਮੀ ਆ। ਇੱਕ ਕਾਰਨ ਨਾਨ ਵੈਜ, ਸਾਡਾ ਫਾਸਟ ਫੂਡ, ਖਾਣ ਪੀਣ, ਰਹਿਣ ਸਹਿਣ ਤੇ ਸੁਸਾਇਟੀ, ਕਮਿਊਨਿਟੀ, ਜੀਨਸ, ਇਹ ਤਿੰਨ ਕਾਰਨ ਮੁੱਖ। ਤੇ ਇਹ ਤੋਂ ਲਾਸਟ ਆਪਸ਼ਨ ਜਿਹੜਾ ਚੌਥਾ ਕਾਰਨ ਮੈਂ ਮੰਨਦਾ ਜੀ ਜ਼ਿਆਦਾ, ਉਹ ਇੱਕ ਪੈਸਾ ਤੇ ਇੱਕ ਆ ਸੋਸ਼ਲ ਮੀਡੀਆ। ਤੇ ਕੁਝ ਜਿਹੜੇ ਆ ਪਹਿਲੋਂ ਇਹ ਚੀਜ਼ਾਂ ਹਾਲੀਵੁੱਡ ਦੀਆਂ ਜਾਂ ਬਾਲੀਵੁੱਡ ਦੀਆਂ ਫਿਲਮਾਂ 'ਚ ਹੈਗਾ ਸੀਗਾ ਜਾਂ ਇਹਨਾਂ ਨੂੰ ਰੋਲ ਦਿੱਤੇ ਜਾਂਦੇ ਸੀ ਇਸ ਤਰ੍ਹਾਂ ਦੇ। ਪਰ ਹੁਣ ਸਾਡੇ ਆ ਪੰਜਾਬ 'ਚ ਜਿਹੜਾ ਵਾ ਬਾਲੀਵੁੱਡ 'ਚ ਵੀ ਇਹਨੂੰ, ਜਿੱਦਾਂ ਪਿੱਛੇ ਜਿਹੇ ਇੱਕ ਫਿਲਮ ਬਣੀ ਆ, ਉਹ ਸ਼ਾਇਦ ਉਹ ਜਗਜੀਤ ਸੰਧੂ ਕੋਈ ਐਕਟਰ ਆ, ਉਹ ਪ੍ਰੋਡਿਊਸਰ ਨੇ ਫਿਲਮ ਕੀਤੀ ਤੇ ਉਹ ਮੈਡ ਸੰਧੂ ਨਾਂ ਦਾ ਇੱਕ ਜਿਹੜਾ ਇੱਕ ਗੇ ਆ, ਉਹਨੂੰ ਇਹਦੇ 'ਚ ਰੋਲ ਕਰਾਇਆ। ਹੁਣ ਉਹਦੇ ਵੱਲ ਵੇਖ ਕੇ ਜਿਹੜੇ ਬਾਕੀ ਆ, ਉਹਨਾਂ ਨੂੰ ਵੀ ਹਾਈਪ ਮਿਲਦੀ ਆ ਕਿ ਅਸੀਂ ਵੀ ਕਰੀਏ, ਕਿਉਂਕਿ ਇੱਕ ਤੇ ਇਹਦੇ ਥਰੂ ਪੈਸਾ ਆਉਂਦਾ, ਹਾਂ, ਤੇ ਇੱਕ ਸੋਸ਼ਲ ਮੀਡੀਆ ਤੇ ਜਲਦੀ ਸ਼ੋਹਰਤ ਹਾਸਲ ਕਰਨ ਦਾ ਕਰਕੇ ਤੇ ਇਹ ਚੀਜ਼ਾਂ ਨੂੰ ਉਹ ਜ਼ਿਆਦਾ ਸੋਸ਼ਲ ਮੀਡੀਆ ਤੇ ਇਨਫਲੂਐਂਸ ਕਰਦੇ ਆ, ਵਿਖਾਉਂਦੇ ਆ। ਤੇ ਉਹਨਾਂ ਗੱਲ ਵੇਖ ਕੇ ਜਿਹੜੇ ਬਾਕੀ ਵੀ ਆ, ਘਰਾਂ 'ਚ ਢੱਕੇ ਵੀ ਆ। ਸਾਡੀ ਪੰਜਾਬ ਦੀ ਸੱਭਿਅਤਾ ਇਹੋ ਜਿਹੀ ਸੀ, ਜੇ ਪਹਿਲੋਂ ਪੁਰਾਣੇ ਇਹ ਚੀਜ਼ਾਂ ਹੈਗੀਆਂ ਵੀ ਤੇ ਕੋਈ ਜੱਗ ਜ਼ਾਹਰ ਨਹੀਂ ਹੁੰਦਾ, ਕਿਉਂਕਿ ਉਹ ਜਿੱਥੇ ਆਮ ਲੋਕ ਜਿਨ੍ਹਾਂ ਦੇ ਘਰੇ ਇਹ ਚੀਜ਼ ਤਰਾਸਦੀ ਹੈ ਸੀ, ਉਹ ਸ਼ਰਮ ਮਹਿਸੂਸ ਕਰਦੇ, ਉੱਥੇ ਉਹ ਬੰਦਾ ਵੀ ਸ਼ਰਮ ਮਹਿਸੂਸ ਕਰਦਾ ਸੀ ਜਿਹਨੂੰ ਇਹ ਨੁਕਸ ਹੈਗਾ ਸੀ, ਹਾਂ, ਬਿਲਕੁਲ। ਵੀ ਪਰਮੇਸ਼ਰ ਨੇ ਮੈਨੂੰ ਜੇ ਐਵੇਂ ਦਾ ਬਣਾਇਆ ਆ ਤੇ ਜਾਂ ਮੈਨੂੰ ਇਹ ਸਮਾਜ ਜੇ ਉਹ ਐਕਸੈਪਟ ਨਹੀਂ ਕਰ ਰਿਹਾ ਤੇ ਮੈਂ ਇਹ ਚੀਜ਼ ਨੂੰ ਜਿਹੜਾ ਵਾ ਬਾਹਰ ਨਾ ਲੈ ਕੇ ਆਵਾਂ। ਤਾਂ ਸੋ ਸਿਆਣੇ ਕਹਿ ਸਕਦੇ ਵੀ ਉਹ ਸਮਾਂ ਇਹੋ ਜਿਹਾ ਸੀ, ਪਰ ਜਦੋਂ ਦਾ ਸੋਸ਼ਲ ਮੀਡੀਆ ਆ ਗਿਆ ਤੇ ਇੱਕ ਸਾਡੇ ਜਦੋਂ ਮਤਲਬ ਕਿ ਫਿਲਮਾਂ ਐਕਟਰਾਂ ਨੇ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਪ੍ਰਣਾਲੀ ਜਿਹੜੀ ਆ ਉਹ ਨਿੱਘਰ ਕੇ ਬਾਹਰ ਆਉਣੀ ਸ਼ੁਰੂ ਹੋ ਗਈ। ਤੇ ਪਰ ਇਹ ਜਿਹੜੀ ਆ ਬਹੁਤ ਵੱਡੀ ਸਾਡੀ ਤਰਾਸਦੀ ਆ ਪੰਜਾਬ ਦੇ ਵਿੱਚ। ਇਹਨੂੰ ਵੇਖ ਕੇ ਲੋਕ ਅੱਗੇ ਤੋਂ ਅੱਗੇ ਜਿਹੜੇ ਆ ਬਹੁਤ ਇਹਦੇ ਮਤਲਬ ਕਿ ਪ੍ਰਵਾਹ 'ਚ ਵਹਿ ਰਹੇ ਆ। ਤੇ ਜੋ ਸਾਡੇ ਪੰਜਾਬ ਲਈ, ਸਾਡੀ ਸੱਭਿਆਚਾਰ ਲਈ, ਸਾਡੀ ਸੱਭਿਅਤਾ ਲਈ, ਜੋ ਸਾਡੇ ਵਿਰਾਸਤ ਆ, ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਇੱਕ ਬੜੀ ਤਕੜੀ ਕਲੰਕ, ਇੱਕ ਲਾਹਨਤ ਕਹਿ ਸਕਦੇ ਹਾਂ ਕਿ ਜੋ ਇਹਦਾ ਇਹ ਮਤਲਬ ਪ੍ਰਕੋਪ ਹੈ, ਇਹਨੂੰ ਰੁਕਣਾ ਚਾਹੀਦਾ, ਇਹ ਬੰਦ ਹੋਣਾ ਚਾਹੀਦਾ, ਜੋ ਤੇ ਕੁਦਰਤ ਨੇ ਵਰਤਾਰਾ ਘੜਿਆ ਜੀ।
ਇੱਕ ਸਵਾਲ ਲੈ ਲਓ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਕਿੰਨਰ ਸਮਾਜ ਆ, ਥਰਡ ਜੈਂਡਰ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹ ਤਾਂ ਹੈਗਾ, ਉਹਨੂੰ ਸਮਾਜ ਨੂੰ ਵੀ ਉਹਨਾਂ ਤੋਂ ਕੋਈ ਦਿੱਕਤ ਨਹੀਂ ਗੀ, ਕਿਉਂਕਿ ਉਹ ਕੁਦਰਤ ਨੇ ਉਹਨਾਂ ਨੂੰ ਬਣਾਇਆ ਹੈ।
ਜੀ, ਜੀ।
ਜਿਹੜੇ ਚੰਗੇ ਭਲੇ ਦਾੜ੍ਹੀਆਂ ਰੱਖ ਕੇ, ਵੱਡੇ ਵੱਡੇ ਪੱਗਾਂ ਵੀ ਸਜਾਈਆਂ ਹੁੰਦੀਆਂ, ਤੇ ਉਹ ਵੀ ਬੰਦੇ ਇਸ ਪਾਸੇ ਨੂੰ ਆ ਰਹੇ ਆ। ਇਹ ਗੱਲ ਜਿਹੜੀ ਹਜ਼ਮ ਨਹੀਂ ਹੁੰਦੀ ਸਾਡੇ ਸਮਾਜ ਨੂੰ। ਕੀ ਸਾਡੇ ਸਮਾਜ ਨੂੰ ਉਹਨਾਂ ਨੂੰ ਅਪਣਾ ਲੈਣਾ ਚਾਹੀਦਾ ਕਿ ਜਾਂ ਫਿਰ ਉਹਨਾਂ ਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ?
ਵੇਖੋ ਵੀਰ ਜੀ, ਗੱਲ ਤੇ ਇਹੀ ਮੇਨ ਆ ਨਾ, ਹੁਣ ਆਪਾਂ ਪਰਮੇਸ਼ਰ ਜਾਂ ਕੁਦਰਤ ਦੇ ਵਰਤਾਰੇ ਦੇ ਵਿਰੁੱਧ ਤੇ ਜਾ ਹੀ ਨਹੀਂ ਸਕਦੇ। ਬਿਲਕੁਲ। ਜਿਹਨੂੰ ਪਰਮੇਸ਼ਰ ਨੇ ਬਣਾਇਆ ਹੀ ਟਰਾਂਸਜੈਂਡਰ ਜਾਂ ਕਿੰਨਰ, ਉਹ ਤੇ ਇੱਕ ਜਿਹੜੀ ਪ੍ਰਣਾਲੀ ਆ ਪੁਰਾਣੀ ਚੱਲੀ ਆਉਂਦੀ ਆ। ਜੀ। ਸਾਡੇ ਗੁਰੂ ਕਾਲ ਤੋਂ ਹੀ ਲਾ ਲਓ ਕਹਿ ਸਕਦੇ ਹਾਂ ਆਪਾਂ। ਹਾਂ, ਹਾਂ, ਹਾਂ। ਤੇ ਇੱਕ ਰਾਜੇ ਮਹਾਰਾਜੇ ਮੁਗਲ ਵੀ ਜਿਹੜੇ ਆ, ਜਾਂ ਉਹ ਮਤਲਬ ਜਾਂ ਰਾਜੇ ਮਹਾਰਾਜੇ, ਉਹ ਆਪਣੀ ਰਾਣਿਆਂ ਦੀ ਰਾਖੀ ਲਈ ਜਾਂ ਉਹਨਾਂ ਦੀ ਦੇਖਭਾਲ ਲਈ, ਬਿਲਕੁਲ। ਉਹਨਾਂ ਨੂੰ ਮਤਲਬ ਕਿ ਇਹਨਾਂ ਨੂੰ ਇੱਕ ਰੱਖਦੇ ਸੀ, ਰੱਖਿਅਕ ਰੱਖਦੇ ਸੀ ਜਾਂ ਇੱਕ ਸਹਾਇਕ ਵਜੋਂ ਰੱਖਦੇ ਸੀ। ਤੇ ਉਹਨੂੰ ਮਾਨਤਾ ਸੀਗੀ, ਉਹ ਕੋਈ ਚੱਕਰ ਨਹੀਂ ਆ, ਉਹ ਆਪਣੇ ਸਮਾਜ 'ਚ ਵਿਚਰਦੇ ਸੀ, ਨਾ ਉਹ ਕੋਈ ਇਹਨਾਂ ਇਨਫਲੂਐਂਸ ਗੰਦ ਨਹੀਂ ਪਾਉਂਦੇ ਇਹੋ ਜਿਹਾ। ਪਰ ਇਹਦੇ ਵਿੱਚ ਹੁਣ ਚੀਜ਼ਾਂ ਇਹੀ ਤੇ ਗੱਲ ਦੀ ਤੰਗੀ ਆ ਕਿ ਇੱਕ ਤਾਂ ਇਹ ਜਿਹੜੀ ਪ੍ਰਵਿਰਤੀ ਹੈ ਇੰਨੀ ਵਧੀ ਕਿਉਂ ਤੇ ਵਧਣ ਦਾ ਕਾਰਨ ਕੀ ਹੈ ਜਿਹੜਾ ਮੈਂ ਤੁਹਾਨੂੰ ਦੱਸ ਚੁੱਕਾ। ਤੇ ਇਹ ਵੱਧ ਗਈ ਜਿਹੜੀ ਨੂੰ ਸਮਾਜ ਕਦੇ ਵੀ ਐਕਸੈਪਟ ਨਹੀਂ ਕਰੂਗਾ, ਕਿਉਂਕਿ ਉਹ ਨਾਰਮਲ ਨਹੀਂ ਗੇ, ਜਿਹਨੂੰ ਤਾਂ ਪਰਮੇਸ਼ਰ ਨੇ ਬਣਾ ਦਿੱਤਾ।
ਮੈਂ ਨਾ ਇੱਕ ਦੋ ਕਿੰਨਰਾਂ ਦੀ ਵੀ ਇੰਟਰਵਿਊਜ਼ ਦੇਖੀਆਂ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੇ ਅਸੀਂ ਕੁਦਰਤੀ ਤੌਰ ਤੇ ਬਣ ਚੁੱਕੇ ਆ ਨਾ, ਜੋ ਸਾਨੂੰ ਕੁਦਰਤ ਨੇ ਦੇ ਦਿੱਤਾ, ਅਸੀਂ ਤੇ ਅਰਦਾਸ ਕਰਦੇ ਆ ਵੀ ਸੱਚੇ ਪਾਤਸ਼ਾਹ ਵੀ ਏਦਾਂ ਦਾ ਸਰੀਰ ਕਿਸੇ ਨੂੰ ਨਾ ਦੇਈਂ।
ਜੀ, ਬਿਲਕੁਲ।
ਤੇ ਜਿਹੜੇ ਬੰਦੇ ਨਾਰਮਲ ਬਣੀ ਜਾਂਦੇ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ?
ਦੇਖੋ ਜੀ, ਇਹ ਮੇਨ ਗੱਲ ਤੇ ਇਹਦੇ 'ਚ ਮੈਂ ਤੁਹਾਨੂੰ ਦੱਸਿਆ ਵੀ ਕੁਝ ਪਰਸੈਂਟ ਜੀਨਸ ਜਿਹੜੇ ਜੈਨੇਟਿਕ ਫੈਕਟਰ ਆ, ਤੇ ਜਿਹੜਾ ਮੈਂ 25 ਤੋਂ 50% ਦਾ ਰੱਖਿਆ ਵਾ ਆਪਣਾ ਜਿਹੜਾ ਵਾਤਾਵਰਨ, ਐਨਵਾਇਰਮੈਂਟ, ਕੋਈ ਦਬਾਅ ਹੇਠ ਜਾਂ ਕੋਈ ਸੁਸਾਇਟੀ ਕਮਿਊਨਿਟੀ ਹੇਠ ਜਾਂ ਮਤਲਬ ਤੇ ਕੁਝ ਜਿਹੜਾ ਵਾ ਉਹ ਸੋਸ਼ਲ ਮੀਡੀਆ ਤੇ ਇਨਫਲੂਐਂਸ, ਛੇਤੀ ਮਸ਼ਹੂਰ ਹੋਣ ਦਾ ਕਾਰਨ ਤੇ ਪੈਸਾ। ਬਿਲਕੁਲ। ਤੇ ਪਰ ਇਹਦੇ ਵਿੱਚ ਵੀ ਮੈਂ ਇਹ ਗੱਲ ਕਹਿਣਾ ਕਿ ਮੈਂ ਕਿਸੇ ਬਰਾਦਰੀ ਦੇ ਖਿਲਾਫ ਨਹੀਂ ਹਾਂ। ਜੇ ਪਰਮੇਸ਼ਰ ਨੇ ਕਿਸੇ ਨੂੰ ਕਿਸੇ ਪੱਖੋਂ ਬੌਣਾ ਰੱਖਿਆ ਹੈ ਤੇ ਉਹ ਪਰਮੇਸ਼ਰ ਦੀ ਰਜ਼ਾ ਆ। ਅਸੀਂ ਉਹਦੇ ਖਿਲਾਫ ਨਹੀਂ ਬੋਲਦੇ, ਨਾ ਮੈਂ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਦਾ, ਨਾ ਮਾੜਾ ਕਹਿਣਾ ਆ। ਪਰ ਜੋ ਵਾਕਈ ਪਰਮੇਸ਼ਰ ਨੇ ਇਹ ਚੀਜ਼ ਬਣਾਈ, ਉਹ ਤੇ ਚੀਜ਼ ਨੂੰ ਸਮਾਜ ਨੇ ਪਹਿਲਾਂ ਹੀ ਐਕਸੈਪਟ ਪਰ ਜਿਹੜੇ ਨਵੇਂ ਮਤਲਬ ਕਿ ਬਣ ਗਈ ਆ ਲੈਸਬੀਅਨ ਤੇ ਬਾਈਸੈਕਸੁਅਲ, ਇਹਨੂੰ ਮਤਲਬ ਕਿ ਸਮਾਜ ਕਿੱਦਾਂ ਐਕਸੈਪਟ ਕਰ ਲੇ?
ਕੀਤਾ ਹੋਇਆ ਵਾ। ਉਹਨਾਂ ਤੇ
ਕਿਉਂਕਿ ਉਹ ਤੇ ਜੈਨੇਟਿਕ ਹੈ ਹੀ ਨਹੀਂ, ਉਹ ਪਰਮੇਸ਼ਰ ਵੱਲੋਂ ਨਹੀਂ ਗੇ। ਉਹ ਜਾਂ ਤੇ ਕਿਸੇ ਦਬਾਅ ਹੇਠ ਬਣੇ, ਉਹਨਾਂ ਨੂੰ ਸੁਧਾਰਿਆ ਜਾ ਸਕਦਾ ਆ, ਜਾਂ ਤੇ ਉਹਨਾਂ ਦੇ ਪਰਿਵਾਰ ਇਸ ਬਾਰੇ ਸੋਚਣ, ਤੇ ਜਾਂ ਉਹ ਡਾਕਟਰ ਸਾਈਕੈਟ੍ਰਿਸਟ ਨੂੰ, ਕਿਸੇ ਮਨੋਵਿਗਿਆਨੀ ਡਾਕਟਰ ਨੂੰ, ਜਾਂ ਉਹ ਗੁਰੂ ਮਹਾਰਾਜ ਅੱਗੇ ਅਰਦਾਸ ਕਰਨ ਵੀ ਹੇ ਪਰਮੇਸ਼ਰ, ਜੇ ਸਾਡੇ ਕੋਲ ਕੋਈ ਕਮੀ ਰਹੀ ਹੈ, ਸਾਡੇ ਨਾਲ ਕਿਸੇ ਨਾਲ ਕੋਈ ਗਲਤੀ ਹੋ ਗਈ ਹੈ ਪਿੱਛੇ, ਤੇ ਅਸੀਂ ਇਸ ਬੰਨੇ ਨਾ ਤੁਰੀਏ। ਜੇ ਪੱਗਾਂ ਬੰਨ੍ਹ ਕੇ ਆਪਾਂ ਇਹੋ ਜਿਹੇ ਕੰਮ ਕਰਾਂਗੇ ਤੇ ਸਰਦਾਰਾਂ ਨੂੰ ਤੇ ਇਹ ਚੀਜ਼ਾਂ ਸੋਭਦੀਆਂ ਹੀ ਨਹੀਂ ਆ। ਬਿਲਕੁਲ। ਤੇ ਇਹ ਬਾਕੀ ਤੁਸੀਂ ਪਹਿਲਾਂ ਵੀ ਵੇਖਿਆ ਹੋਣਾ ਵੀ ਆ ਕਿੰਨੇ ਥਾਈਂ ਇਹ ਰੌਲੇ ਪੈ ਗਏ ਆ ਵੀ ਜਿਹੜੇ ਨਕਲੀ ਕਿੰਨਰ ਬਣ ਕੇ ਜਿਹੜੇ ਆ ਅਸਲੀ ਕਿੰਨਰਾਂ ਦਾ ਵੀ ਹੱਕ ਖਾ ਰਹੇ ਆ, ਡੇਰਿਆਂ ਤੇ ਮਹੰਤ ਬਣ ਰਹੇ ਆ, ਕੋਈ ਰੇਲ ਗੱਡੀਆਂ 'ਚ ਜਾਂ ਟੋਲ ਪਲਾਜ਼ਾ ਤੇ ਮੰਗ ਰਹੇ ਆ, ਉਹਨਾਂ ਤੋਂ ਪਤਾ ਨਹੀਂ ਕਿੰਨੇ ਕੁ ਆਪਾਂ ਵੀਡੀਓ ਵੇਖ ਚੁੱਕੇ ਕੋਈ ਨਕਲੀ ਕਿੰਨਰ ਬਣੇ ਹੁੰਦੇ ਆ। ਜੀ। ਇਸੇ ਤਰ੍ਹਾਂ ਹੀ ਇਹ ਪ੍ਰਣਾਲੀ ਆ।
ਇਹਦੇ ਹੁਣ ਹੱਲ ਵਾਲੇ ਪਾਸੇ ਆਈਏ ਵੀ ਕੀ ਇਸ ਚੀਜ਼ ਦਾ ਇਲਾਜ ਸੰਭਵ ਹੈ, ਕਿਹੜੇ ਤਰੀਕੇ ਨਾਲ ਸੰਭਵ ਹੈ, ਜੇ ਹੈਗਾ ਵੀ ਹੈ ਤੇ ਕਿਹੜੇ ਤਰੀਕੇ ਨਾਲ ਸੰਭਵ ਹੈ?
ਵੇਖੋ ਵੀਰ ਜੀ, ਇਹਦਾ ਇਲਾਜ ਜੋ ਤੇ ਪਰਮੇਸ਼ਰ ਨੇ ਬਣਾਇਆ ਕਿੰਨਰ ਟਰਾਂਸਜੈਂਡਰ ਉਹ ਤੇ ਉਹਦੇ ਬਾਰੇ ਤੇ ਕੋਈ ਡਾਕਟਰ ਜਾਂ ਕੋਈ ਵਿਗਿਆਨੀ ਕੁਝ ਨਹੀਂ ਕਰ ਸਕਦਾ।
ਨਹੀਂ, ਉਹਨੂੰ ਆਪਾਂ ਛੇੜਦੇ ਨਹੀਂ।
ਪਰ ਇਹਦਾ ਇਲਾਜ ਉਹਨਾਂ ਲੋਕਾਂ ਦਾ ਸੰਭਵ ਆ ਜਿਹੜੇ ਬੇਵਜ੍ਹਾ ਹੀ ਬਣੇ ਆ ਜਾਂ ਇੱਕ ਵੇਖੋ ਸਵੇਖ ਭੇਡ ਚਾਲ ਦੇ ਤਹਿਤ ਬਣੇ ਆ, ਜਾਂ ਕੁਝ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਦਾਂ ਬਣਨਾ ਫੇਮਸ ਹੋ ਜਾਵਾਂਗੇ ਜਾਂ ਪੈਸਾ ਕਮਾ ਲਾਂਗੇ, ਤੇ ਉਹਨਾਂ ਦਾ ਹੱਲ ਤੇ ਹੈਗਾ ਹੀ ਹੈਗਾ। ਉਹ ਚਾਹੁਣ ਤੇ ਆਪੇ ਵੀ ਕਰ ਸਕਦੇ ਆ, ਤੇ ਨਹੀਂ ਤੇ ਉਹਨਾਂ ਦੇ ਮਾਪੇ, ਜੇ ਤੁਹਾਨੂੰ ਲੱਗਦਾ ਵੀ ਉਹਨਾਂ ਦਾ ਮੁੰਡਾ ਅਬਨੋਰਮਲ ਆ ਜਾਂ ਉਹਦੇ 'ਚ ਕੋਈ ਕਮੀਆਂ ਵਾ, ਉਹ ਨਾਰਮਲ ਨਹੀਂ ਆ, ਮੈਨ ਵੂਮੈਨ ਦੇ ਗੁਣ ਜਿਹੜੇ ਛੱਡ ਕੇ ਉਹਨੂੰ ਇੱਕ ਥਰਡ ਗੁਣ ਉਹ ਕਰ ਰਿਹਾ, ਅਗਰੈਸ ਕਰ ਰਿਹਾ, ਤੇ ਉਹਨਾਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ। ਇਹਦੇ ਲਈ ਸਪੈਸ਼ਲ ਡਾਕਟਰ ਸਾਈਕੈਟ੍ਰਿਸਟ ਹੈਗੇ ਸਾਡੇ, ਮਨੋਵਿਗਿਆਨੀ ਡਾਕਟਰ ਹੈਗੇ ਆ, ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਵਾ, ਇਹਦੇ ਬਾਰੇ ਗੂਗਲ ਤੇ ਸਾਰਾ ਕੁਝ ਪਿਆ ਵਾ। ਬਾਕੀ ਮੇਨ ਕਰਨਾ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ, ਉਹਦੇ ਅਗਾੜੀ ਅਰਦਾਸ ਬੇਨਤੀ ਕਰਨੀ ਚਾਹੀਦੀ ਆ ਵੀ ਇਹਨੂੰ ਸਾਨੂੰ ਇਸ ਕਲੰਕ ਤੋਂ ਮਤਲਬ ਰਾਹਤ ਮਿਲੇ। ਤੇ ਇਹ ਜਿਹੜੇ ਜਾਣਬੁੱਝ ਕੇ ਬਣੇ ਆ ਤੇ ਇਹਨਾਂ ਦੀ ਛਿੱਤਰ ਪਰੇਡ ਵੀ ਹੋਣੀ ਚਾਹੀਦੀ। ਮੈਂ ਤਾਂ ਸੱਚ ਕਹੂੰਗਾ ਕਿ ਜਿਹੜੇ ਤਾਂ ਹੈਗੇ ਉਹਨਾਂ ਨੂੰ ਤੇ ਚਲੋ ਛੱਡੋ, ਤੇ ਪਰ ਜਿਹੜੇ ਬੇਵਜ੍ਹਾ ਹੀ ਇੱਥੇ ਕਈ ਜਿਹੜੇ ਬਣੇ ਫਿਰਦੇ ਨਹੁੰ ਵਧਾ ਕੇ ਜਾਂ ਆਪਣੇ ਆਪ ਨੂੰ ਦੱਸਦੇ ਆ ਵੀ ਅਸੀਂ ਲੈਸਬੀਅਨ ਆ ਜਾਂ ਗੇ ਆ, ਤੇ ਇਹਨਾਂ ਤੇ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਆ। ਇਹਦੇ ਆਪਾਂ ਵਿਰੋਧ ਆ।
ਜੀ। ਹਾਂਜੀ। ਜਿਹੜੇ ਮਾਂ-ਬਾਪ ਨੇ ਉਹਨਾਂ ਨੂੰ ਕਿਹੜੇ ਤਰੀਕੇ ਨਾਲ ਕਾਉਂਸਲਿੰਗ ਕਰਵਾਉਣੀ ਚਾਹੀਦੀ ਬੱਚਿਆਂ ਦੀ ਜਾਂ ਕਿਹੜੇ ਤਰੀਕੇ ਨਾਲ ਸਮਝਾਇਆ ਜਾ ਸਕਦਾ? ਕਿਉਂਕਿ ਜਿਹੜਾ ਬੰਦਾ ਹੁਣ ਜੇ ਮੰਨ ਲਓ ਮੈਂ ਨਾਰਮਲ ਆ, ਜੇ ਮੈਂ ਜਿੱਦੀ ਆ ਤੇ ਮੈਂ ਮਾਂ ਪਿਓ ਦੇ ਆਖੇ ਵੀ ਆਪਣੀ ਜਿੱਦ ਨਹੀਂ ਛੱਡਣੀ, ਮੈਂ ਕਹਿਣਾ ਵੀ ਯਾਰ ਮੈਂ ਆਪਣੀ ਜਿੱਦ ਪੂਰੀ ਕਰਕੇ ਹਟਣਾ। ਹੁਣ ਜਿਹੜੇ ਬੰਦੇ ਨੇ ਇੱਧਰ ਨੂੰ ਜਿੱਦ ਫੜ ਲਈ ਵੀ ਮੈਂ ਤਾਂ ਇੱਦਾਂ ਹੀ ਰਹਿਣਾ, ਉਹ ਕੀ ਉਹਨੂੰ ਕਿਹੜੇ ਤਰੀਕੇ ਨਾਲ ਸਮਝਾਇਆ ਜਾ ਸਕਦਾ?
ਵੇਖੋ ਜੀ, ਇੱਕ ਏਜ ਹੁੰਦੀ 11 ਤੋਂ 12, 14, 15 ਸਾਲ ਦੀ ਉਮਰ, ਜਦੋਂ ਕਿ ਬੱਚੇ ਦਾ ਜਿਹੜਾ ਵਾ ਲਗਾਅ, ਰੁਝਾਨ, ਝੁਕਾਅ ਜਾਂ ਤੇ ਮੇਲ ਵੱਲ ਹੋਣਾ ਇੰਟਰੈਕਟ ਜਾਂ ਫੀਮੇਲ ਵੱਲ ਹੋਣਾ, ਮੇਲ ਜਾਂ ਫੀਮੇਲ ਵੱਲ, ਤੇ ਉਹ ਉਮਰ ਇੱਕ ਉਹੋ ਜਿਹੀ ਉਹਦੀ ਕੱਚੀ ਗੰਦਲ ਦੀ ਤਰ੍ਹਾਂ ਉਮਰ ਆ। ਉਹਨੂੰ ਜਦੋਂ ਬੱਚੇ ਦੇ ਮਾਂ ਪਿਓ ਨੂੰ ਚਾਹੀਦਾ ਕਿ ਜਿਹੜਾ ਉਮਰ ਸਾਡਾ ਬੱਚਾ ਹੁਣ ਸਟੈਂਡ ਕਰ ਰਿਹਾ ਆ, ਉਦੋਂ ਅਸੀਂ ਉਹਦੀ ਸੰਗਤ ਕਿਹੋ ਜਿਹੀ ਰੱਖਣੀ ਆ ਜਾਂ ਉਹਦੀ ਪਰਵਰਿਸ਼, ਉਹਨੂੰ ਡਾਈਟ ਕਿਹੋ ਜਿਹੀ ਦੇਣੀ ਆ, ਜਾਂ ਇਹਦੀ ਸੰਗਤ ਬਾਹਰ ਜੇ ਕਿੱਥੇ ਜਾਂਦਾ, ਕਿੱਥੇ ਆਉਂਦਾ, ਕੋਈ ਗਲਤ ਚੀਜ਼ ਤੇ ਨਹੀਂ ਖਾਂਦਾ ਜਾਂ ਗਲਤ ਢਾਣੀ 'ਚ ਤੇ ਨਹੀਂ ਬਹਿੰਦਾ। ਜਿੱਦਾਂ ਹੁਣ ਮੰਨ ਲਓ ਸਾਡੇ ਬਾਜ਼ਾਰ ਦੇ ਵਿੱਚ ਇੰਨੀਆਂ ਗਲਤ ਚੀਜ਼ਾਂ ਵਿਕ ਰਹੀਆਂ ਵਾ, ਕੋਲਡ ਡਰਿੰਕ, ਮੈਂ ਕਿਸੇ ਸਪੈਸੀਫਿਕ ਦਾ ਨਾਂ ਨਹੀਂ ਲੈ ਸਕਦਾ, ਮੰਨ ਲਓ ਕਿ ਫੂਡ ਆ ਜਿਹੜੇ ਕਿ ਸਾਡੇ ਹਾਰਮੋਨ ਨੂੰ ਐਗਜ਼ੈਕਟ, ਜਿਵੇਂ ਮੇਲ ਹਾਰਮੋਨ ਟੈਸਟੋਸਟੀਰੋਨ ਆ, ਉਹਨੂੰ ਚੇਂਜ ਕਰਕੇ ਉਹ ਪ੍ਰੋਜੈਸਟਰੋਨ ਨੂੰ ਵਧਾ ਦਿੰਦਾ ਤੇ ਫੀਮੇਲ 'ਚ ਪ੍ਰੋਜੈਸਟਰੋਨ ਆ, ਉਹਨੂੰ ਚੇਂਜ ਕਰਕੇ ਟੈਸਟੋ, ਜਿਹਦਾ ਕਰਕੇ ਉਹ ਮੁੰਡਿਆਂ ਦੀ ਜਿਹੜੀ ਆ ਉਹ ਐਕਟੀਵਿਟੀ, ਇੰਟਰਸਟ ਜਿਹੜਾ ਵਾ ਉਹ ਮੁੰਡਿਆਂ ਦੇ ਵਿੱਚ ਹੀ ਬਣਦਾ ਜਾਂਦਾ ਤੇ ਕੁੜੀਆਂ ਦਾ ਕੁੜੀਆਂ 'ਚ ਹੀ ਬਣਦਾ ਜਾਂਦਾ, ਜਾਂ ਉਹ ਬਾਈਸੈਕਸੁਅਲ ਜਿਹੜੇ ਆ ਸਮਲਿੰਗੀ ਬਣਦੇ ਜਾਂਦੇ ਆ। ਇਹ ਕਰਕੇ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ। ਇਹਦੇ 'ਚ ਮਾਂ ਪਿਓ ਦੀ ਵੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਆ, ਜ਼ਿਆਦਾ ਬਣਦੀ ਆ। ਤੇ ਬੱਚੇ ਨੂੰ ਜੇ ਕਿਤੇ ਹੋਸਟਲ ਜਾਂ ਕਿਸੇ ਕਮਿਊਨਿਟੀ 'ਚ ਛੱਡਣਾ ਵੀ ਆ ਤੇ ਉੱਥੇ ਇਹ ਵੇਖਣਾ ਚਾਹੀਦਾ ਵੀ ਉੱਥੇ ਕੋਈ ਇਹੋ ਜਿਹੀ ਮਿਸ ਹੈਪਨਿੰਗ ਤਾਂ ਨਹੀਂ ਹੁੰਦੀ, ਜਾਂ ਉਹਨਾਂ ਦੇ ਵਿੱਚ ਕੋਈ ਅਬਨੋਰਮਲ ਬੰਦਾ ਤਾਂ ਨਹੀਂ ਹੈਗਾ, ਜਾਂ ਉੱਥੇ ਜਿਹੜੀ ਵਾਰਡਨ ਆ, ਕੋਈ ਸਕੂਲ ਟੀਚਰ ਆ, ਜਾਂ ਕੋਈ ਇਹੋ ਜਿਹਾ ਤਾਂ ਨਹੀਂ ਹੈਗਾ ਵੀ ਜਿਹਦਾ ਕਰੈਕਟਰ ਇਹੋ ਜਿਹਾ ਹੋਵੇ। ਇਹ ਇਦਾਂ ਕਰਕੇ ਤੇ ਰੋਕਥਾਮ ਪਾਈ ਜਾ ਸਕਦੀ। ਬਾਕੀ ਫਿਰ ਵੀ ਜੇ ਕੋਈ ਬੱਚਾ ਉਹਨਾਂ ਨੂੰ ਲੱਗਦਾ ਕਿ ਸਾਡਾ ਅਬਨੋਰਮਲ ਆ ਤੇ ਉਹ ਡਾਕਟਰ ਨੂੰ, ਸਾਈਕੈਟ੍ਰਿਸਟ ਨੂੰ ਮਿਲਣ, ਉਹ ਤੋਂ ਉਹਦੇ ਸਾਰੀ ਉਹਦੀ ਜਿਹੜੀ ਪ੍ਰੋਫਾਈਲ ਦੱਸਣ, ਉਹਦੇ ਟੈਸਟ ਕਰਾਉਣ, ਜੋ ਜੋ ਉਹਦੇ 'ਚ ਹਾਰਮੋਨ ਦੇ ਚੇਂਜਸ ਆਏ ਆ ਜਾਂ ਕੋਈ ਸੁਭਾਅ ਦੇ ਵਿੱਚ ਚੇਂਜਸ ਆਏ ਆ ਤੇ ਉਹਨੂੰ ਬਦਲਿਆ ਜਾ ਸਕਦਾ ਹੈ। ਜਿਹੜਾ ਤੇ ਕੁਦਰਤ ਵੱਲੋਂ ਨਹੀਂ ਬਣਾਇਆ ਗਿਆ, ਆਪ ਬਣ ਰਿਹਾ, ਉਹਨੂੰ ਬਦਲਿਆ ਜਾ ਸਕਦਾ ਹੈ।
ਤੁਹਾਡੇ ਕਹਿਣ ਦਾ ਭਾਵ ਵੀ ਮੈਡੀਸਨ ਵੀ ਇਸ ਚੀਜ਼ ਨੂੰ ਰੱਖਦੀ ਹੈ ਕਿ ਮੈਡੀਸਨ ਨੂੰ ਬਦਲ ਸਕਦੀ ਹੈ।
ਬਿਲਕੁਲ ਹੈਗੀ, ਹਾਂਜੀ, ਸਾਰਾ ਕੁਝ ਹੈ।
ਬਸ ਲੋੜ ਆ ਉਹਦੀ ਕਾਉਂਸਲਿੰਗ ਕਰਾਉਣ ਦੀ, ਉਹਨੂੰ ਜਿਸ ਹਿਸਾਬ ਨਾਲ ਉਹਨੂੰ ਜਿੰਨਾ ਕੁ ਅਬਨੋਰਮਲ ਹੈਗਾ, ਉਹਦੇ ਹਿਸਾਬ ਨਾਲ ਉਹਨੂੰ ਪਿਆਰ ਨਾਲ ਡੀਲ ਕਰੋ ਵੀ ਹਾਂ ਬੇਟਾ, ਤੈਨੂੰ ਕਿਉਂ ਤੂੰ ਇਦਾਂ ਦਾ ਮਤਲਬ ਕਰ ਰਿਹਾ, ਐਕਸ਼ਨ ਕਰ ਰਿਹਾ ਜਾਂ ਜੋ ਪ੍ਰਦਰਸ਼ਨ ਕਰ ਰਿਹਾ, ਇਹ ਠੀਕ ਨਹੀਂ ਆ, ਇਹ ਕੁੜੀਆਂ ਵਾਲਾ ਆ ਜਾਂ ਇਹ ਮੁੰਡਿਆਂ ਵਾਲਾ ਆ, ਉਹਨੂੰ ਉਹ ਤੋਂ ਰੋਕਿਆ ਜਾਵੇ ਜਾਂ ਉਹ ਕਿਉਂ ਕਰ ਰਿਹਾ, ਉਹਨੂੰ ਇਦਾਂ ਕਿਉਂ ਲੱਗ ਰਿਹਾ, ਫਿਰ ਉਹ ਡਾਕਟਰ ਦੀ, ਜਿਹੜੀ ਸਾਈਕੈਟ੍ਰਿਸਟ ਮਨੋਵਿਗਿਆਨੀ ਡਾਕਟਰ ਆ, ਉਹਦੀ ਸਲਾਹ ਲੈਣ, ਉਹਦੇ ਫੂਡ ਦੇ ਵਿੱਚ ਚੇਂਜਿੰਗ ਕਰਨ, ਉਹਦੀ ਡਾਈਟ ਪਲਾਨ ਤਿਆਰ ਕਰਨ ਤੇ ਉਹ ਨਾਰਮਲ ਹੋ ਸਕਦਾ ਹੈ। ਬਾਕੀ ਕਰਨਾ ਤੇ ਉਸ ਅਕਾਲ ਪੁਰਖ ਪਰਮੇਸ਼ਰ ਨੇ ਆ।
ਜੀ, ਇੱਕ ਸਲਾਹ ਉਹਨਾਂ ਨੂੰ ਮੈਸੇਜ ਦੇਣਾ ਹੋਵੇ ਤਾਂ?
ਮੇਰੀ ਸਲਾਹ ਇਹ ਹੈ ਜੀ, ਸਾਰੇ ਹੀ ਭੈਣ ਭਰਾ ਨੂੰ, ਭਾਵੇਂ ਕੋਈ ਇਹ ਗੇ ਪ੍ਰਣਾਲੀ ਆ, ਕੋਈ ਲੈਸਬੀਅਨ ਆ, ਜਿਹੜੇ ਤੇ ਚਲੋ ਹੈ ਪਰਮੇਸ਼ਰ ਵੱਲੋਂ, ਉਹਨਾਂ ਨੂੰ ਤੇ ਅਸੀਂ ਕਹਿੰਦੇ ਨਹੀਂ ਜੀ, ਤੇ ਜਿਹੜੇ ਵੈਸੇ ਹੀ ਬਣੇ ਆ, ਉਹਨਾਂ ਨੂੰ ਸਾਡੇ ਹੱਥ ਜੋੜ ਕੇ ਬੇਨਤੀ ਆ ਵੀ ਆਪਣਾ ਤੁਸੀਂ ਇਲਾਜ ਕਰਾਓ। ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਆ ਜਾਂ ਤੁਹਾਡੇ 'ਚ ਲੱਗਦਾ ਕਿ ਤੁਸੀਂ ਇੱਕ ਅਬਨੋਰਮਲ ਜੇ, ਚਾਹੋ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਜੇ, ਤੇ ਨਹੀਂ ਤੇ ਆਪਣੇ ਇਲਾਕੇ ਦੇ ਨੇੜੇ ਦੇ ਸਾਈਕੈਟ੍ਰਿਸਟ ਡਾਕਟਰ, ਜਿਹੜਾ ਮਨੋਵਿਗਿਆਨੀ ਡਾਕਟਰ ਆ, ਉਹਨੂੰ ਮਿਲੋ, ਉਹਦੀ ਸਲਾਹ ਲਓ, ਆਪਣੇ ਸਾਰੇ ਟੈਸਟ ਪ੍ਰੋਫਾਈਲ ਕਰਾਓ, ਹਾਰਮੋਨ ਦੀ ਕਰਾਓ ਵੀ ਸਾਨੂੰ ਇਦਾਂ ਕਿਉਂ ਆ ਜਾਂ ਸਾਨੂੰ ਇਵੇਂ ਕਿਉਂ ਫੀਲ ਹੁੰਦਾ, ਸਾਡੀ ਆਕਰਸ਼ਣ ਜਿਹੜੀ ਆ ਜਾਂ ਬੰਦੇ 'ਚ ਬੰਦੇ ਦੀ ਕਿਉਂ ਆ ਜਾਂ ਕੁੜੀ ਦੀ ਕੁੜੀ 'ਚ ਕਿਉਂ, ਉਹ ਉਹਨਾਂ ਤੋਂ ਹਾਰਮੋਨ ਤੋਂ ਸਾਰਾ ਕਲੀਅਰ ਹੋਊਗਾ। ਤੇ ਉਹ ਆਪਦੇ ਟੈਸਟ ਕਰਾ ਕੇ ਜੇ ਤੇ ਤੁਹਾਡੇ 'ਚ ਕਮੀ ਆਉਂਦੀ ਤੇ ਉਹਦਾ ਇਲਾਜ ਕਰਾਓ ਤੇ ਬਾਕੀ ਗੁਰੂ ਮਹਾਰਾਜ ਕਿਰਪਾ ਕਰਨਗੇ, ਉਹਦਾ ਹੱਲ ਹੋ ਸਕਦਾ ਹੈ। ਬਾਕੀ ਜਿਵੇਂ ਆ ਪਿੱਛੇ ਤੁਸੀਂ ਆ ਪਰੇਡ ਦਾ ਰੱਖਿਆ ਸੀਗਾ, ਮਤਲਬ 27 ਅਪ੍ਰੈਲ ਦਾ, ਜੋ ਕਿ ਬਾਅਦ 'ਚ ਚੇਂਜ ਹੋ ਗਈ ਆ, ਇਹ ਚੀਜ਼ ਨੂੰ ਕਦੇ ਵੀ ਸਮਾਜ ਨੇ ਐਕਸੈਪਟ ਨਹੀਂ ਕਰਨਾ, ਕਿਉਂਕਿ ਐਕਸੈਪਟ ਤੇ ਤਾਂ ਕਰੇ ਨਾ, ਜਾਂ ਤੇ ਹੁਣ ਪਹਿਲਾਂ ਮੇਲ ਪਰੇਡ ਹੁੰਦੀ ਹੋਵੇ ਜਾਂ ਫੀਮੇਲ ਪਰੇਡ ਹੁੰਦੀ ਹੋਵੇ ਤੇ ਤੁਸੀਂ ਜਿਹੜੀ ਤੀਜੀ ਕੁ ਫੜ ਲਈ ਆ ਵੀ ਗੇ ਪਰੇਡ ਕਰਨੀ ਆ। ਜਦੋਂ ਪਹਿਲੇ ਦੋ ਜੈਂਡਰਾਂ ਨੇ ਕਦੀ ਪਰੇਡ ਨਹੀਂ ਕੀਤੀ ਵੀ ਅਸੀਂ ਮੇਲ ਆ, ਸਾਡੇ ਹੱਕ ਚਾਹੀਦੇ ਆ, ਫੀਮੇਲ ਦਾ ਸਾਡੇ ਹੱਕ ਚਾਹੀਦੇ ਆ, ਤੇ ਫਿਰ ਤੁਹਾਨੂੰ ਕਿੱਦਾਂ ਸਮਾਜ ਐਕਸੈਪਟ ਕਰ ਲੇ? ਤੁਹਾਡੀ ਸਮਾਜ 'ਚ ਦੇਣ ਕੀ ਆ? ਜੀ। ਇਹ ਇਕੱਲਾ ਇਹ ਨਹੀਂ ਹੈ ਨਾ ਵੀ ਸਟੈਂਡ ਕਰਦਾ ਵੀ ਹਾਂ ਵੀ ਤੁਹਾਨੂੰ ਕਮਿਊਨਿਟੀ ਵੱਖਰੀ ਆ ਜਾਂ ਤੁਹਾਡੇ 'ਚ ਕੋਈ ਕਮੀ ਆ ਤੇ ਤੁਹਾਡੇ ਹੱਕ ਚਾਹੀਦੇ, ਤੁਹਾਡਾ ਹੋਰ ਸਮਾਜ ਦੇ ਪ੍ਰਤੀ ਵੀ ਹੱਕ ਚਾਹੀਦਾ ਹੈ ਨਾ। ਜਿਹੜੇ ਨਾਰਮਲ ਹੈ ਉਹਨਾਂ ਨੂੰ ਅਬਨੋਰਮਲ ਕਿਉਂ ਕਰ ਰਹੇ ਜਾਂ ਸਮਾਜ 'ਚ ਗੰਦਗੀ ਕਿਉਂ ਪਾ ਰਹੇ ਜੇ? ਸੋ ਇਹਨਾਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ। ਮੇਰੀ ਹੱਥ ਜੋੜ ਕੇ ਬੇਨਤੀ ਵੀ ਆ ਕਿ ਜਿਹੜੇ ਜਾਣਬੁੱਝ ਕੇ ਇਹ ਚੀਜ਼ ਨੂੰ ਬਣੇ ਆ, ਉਹ ਆਪਣੇ ਵਾਪਸ ਆਉਣ। ਜੇ ਉਹਨਾਂ ਦੇ ਲੱਗਦਾ ਕੋਈ ਕਮੀਆਂ ਤੇ ਉਹ ਆਪਣਾ ਇਲਾਜ ਕਰਾ ਕੇ ਤੇ ਗੁਰੂ ਮਹਾਰਾਜ ਅਗਾੜੀ ਅਰਦਾਸ ਬੇਨਤੀ ਕਰਨ, ਚੜ੍ਹਦੀ ਕਲਾ ਹੋਊਗੀ ਜੀ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸੋ ਇਹ ਸਨ ਜੀ ਡਾਕਟਰ ਗੁਰਨਿਸ਼ਾਨ ਸਿੰਘ ਜੀ, ਇਹ ਨੌਸ਼ਹਿਰੇ ਪੰਨੂਆਂ ਦੇ ਵਿੱਚ ਇਹਨਾਂ ਦਾ ਸੰਧੂ ਹਸਪੀਟਲ ਹੈ। ਜੇ ਕਿਤੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਸਿੱਧਾ ਆ ਕੇ ਵਿਜ਼ਿਟ ਕਰਕੇ ਇਹਨਾਂ ਨੂੰ ਮਿਲ ਸਕਦੇ ਹੋ, ਤੁਹਾਨੂੰ ਚੰਗੀ ਸਲਾਹ ਵੀ ਦੇਣਗੇ। ਤੇ ਨਾਲ ਦੀ ਨਾਲ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਭਾਈ ਸਮਾਜ ਨੇ ਇਹਨਾਂ ਚੀਜ਼ਾਂ ਨੂੰ ਕਦੇ ਵੀ ਐਕਸੈਪਟ ਨਹੀਂ ਕਰਨਾ, ਕਿਉਂਕਿ ਸਾਡਾ ਸਮਾਜ ਜਿਹੜਾ ਵਾ ਮੇਲ ਤੇ ਫੀਮੇਲ ਦਾ ਹੀ ਸਮਾਜ ਆ, ਤੇ ਜਿਹੜਾ ਕਿੰਨਰ ਸਮਾਜ ਆ ਉਹਨਾਂ ਨੂੰ ਸਤਿਕਾਰ ਜ਼ਰੂਰ ਮਿਲਦਾ, ਕਿਉਂਕਿ ਉਹ ਸਾਡੇ ਵਿਆਹਾਂ ਸ਼ਾਦੀਆਂ ਤੇ ਨੱਚਣ ਗਾਉਣ ਆਉਂਦੇ ਨੇ, ਖੁਸ਼ੀ ਸਾਂਝੀ ਕਰਦੇ ਨੇ। ਚਲੋ ਉਹਨਾਂ ਤੋਂ ਲੋਕ ਮਹੰਤਾਂ ਵਾਂਗੂ ਆਸ਼ੀਰਵਾਦ ਲੈਂਦੇ ਨੇ, ਤੇ ਆਪਾਂ ਉਸ ਪਾਸੇ ਨਾ ਜਾਈਏ। ਆਪਣਾ ਸਮਾਜ ਜਿਹੜਾ ਵਾ ਬਹੁਤ ਸੋਹਣਾ ਰੱਬ ਨੇ ਤੁਹਾਨੂੰ ਬਣਾਇਆ, ਰੱਬ ਨੇ ਸੋਹਣਾ ਸਰੀਰ ਦਿੱਤਾ ਤੁਹਾਨੂੰ। ਜੇ ਮਰਦ ਦਾ ਸਰੀਰ ਦਿੱਤਾ ਤੇ ਮਰਦ ਬਣ ਕੇ ਨਿਚਰੋ, ਜੇ ਔਰਤ ਦਾ ਸਰੀਰ ਦਿੱਤਾ ਤੇ ਔਰਤ ਨੂੰ ਬੜੀਆਂ ਵੱਡੀਆਂ ਵੱਡੀਆਂ ਵਡਿਆਈਆਂ ਮਾਲਕ ਨੇ ਦਿੱਤੀਆਂ ਵਾ, ਤੇ ਜੇ ਚੰਗੀ ਔਰਤ ਤੇ ਔਰਤ ਵੀ ਚੰਗੀ ਆਪਣੇ ਅਸਲੀ ਰੂਪ ਵਿੱਚ ਰਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।